ਬਹੁਤ ਹੀ ਆਪਾਂ ਨੂੰ ਜਿਹਨੂੰ ਕਹਿੰਦੇ ਹੋ ਨਾ ਕਿ ਅਲਾਦੀਨ ਦਾ ਚਿਰਾਗ ਯੂਜ਼ ਕਰਕੇ ਕੋਈ ਲੱਭੀ ਹੋਈ ਚੀਜ਼, ਜਿਵੇਂ ਕੋਈ ਲੱਭੀ ਹੋਵੇ, ਮੋਹਨਜੀਤ ਨੂੰ ਇਦਾਂ ਦੀ ਕੋਈ ਚੀਜ਼ ਲੱਭੀ ਹੈ ਤੇ ਕਾਫੀ ਐਕਸਾਈਟਿਡ ਘੁੰਮ ਰਿਹਾ ਹੈ ਪਿਛਲੇ ਦਿਨਾਂ ਦਾ, ਤੇ ਸਾਡੇ ਨਾਲ ਲੰਬੀਆਂ ਲੰਬੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਅਸੀਂ ਬਹੁਤ ਡਿਸਕਸ਼ਨਸ ਕਰ ਰਹੇ ਹਾਂ, ਬਹੁਤ ਡਿਬੇਟਸ ਕਰ ਰਹੇ ਹਾਂ।
ਮੈਂ ਕਿਹਾ ਰਿਸ਼ੀ ਜੀ ਨੂੰ ਕਿਹਾ ਮੈਂ ਯਾਰ ਮੇਰੀ ਮਾਤਾ ਤਾਂ ਮੇਰੀ ਸਮਝ ਨਹੀਂ ਗੱਲ, ਅਸੀਂ ਦੁਨੀਆ ਨੂੰ ਸਮਝਾਉਣ ਚੱਲੇ ਆ, ਹਨਾ।
ਹਾਂ ਹਾਂ
ਮਤਲਬ ਅਸੀਂ ਕਹਿ ਦਿੰਦੇ ਆ ਕਿ ਅਸੀਂ ਉਹਨੂੰ ਫਲਾਨੇ ਨੂੰ ਵੀ ਸਮਝਾ ਦਾਂਗੇ, ਕੈਨੇਡਾ ਤੋਂ ਅਮਰੀਕਾ ਚੋਂ ਕੋਈ ਸਮਝਾ ਦੂ, ਦੂਰ ਸਮਝਾ ਦੂ, ਪਰ ਯਾਰ ਸਾਡੇ ਜਮਾ ਨਾਲ ਦੇ ਨਹੀਂ ਸਮਝਦੇ,
ਹੂੰ
ਹੂੰ
ਅਸੀਂ ਕਿਹਨੂੰ ਕੀ ਸਮਝਾ ਦਾਂਗੇ।
ਹੂੰ।
ਦੇ ਇਹ ਚੀਜ਼ਾਂ ਨੂੰ ਸਮਝਣ ਦੇ ਨਾਲ
ਮੈਂ ਤੇ ਇੱਕ ਹੋਰ ਕਹਿਣੀ ਆ, ਇੱਕ ਹੋਰ ਗੱਲ ਕਹਿਣੀ ਆ, ਸੱਸ ਨੂੰਹ ਦੀ ਲੜਾਈਆਂ ਵੀ ਬੰਦ ਹੋ ਜਾਣਗੀਆਂ।
ਥੋੜਾ ਨਾ ਬੰਦਾ ਸਹੀ।
ਉਹਦੀ ਗਰੰਟੀ ਨਹੀਂ ਲੈਂਦੇ ਅਸੀਂ, ਉਹਦੀ ਗਰੰਟੀ ਨਹੀਂ ਲੈਂਦੇ। ਬਈ ਸ਼ਮੀ ਦੀ ਤੇ ਮੋਹਨਜੀਤ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ।
ਵਧੀਆ ਜੀ ਵਧੀਆ, ਫਸਟ Class.
All good.
ਆਪਾਂ ਨਾ ਹੁਣ ਅੱਜ ਬੜੀ ਐਕਸਾਈਟਮੈਂਟ ਸੀ ਆਪਣੇ ਤਿੰਨਾਂ 'ਚ। ਰੀਸੈਂਟਲੀ ਆਪਾਂ ਇੱਕ ਗੂੜਾ ਟੌਪਿਕ ਡਿਸਕਸ ਕਰ ਰਹੇ ਸੀਗੇ ਤੇ ਮੈਨੂੰ ਇਹ ਆਪਾਂ ਹੁਣੀ ਡਿਸਕਸ ਕਰਕੇ ਹਟੇ ਹਾਂ ਕਿ ਆਪਾਂ ਇਹਦੀ ਸੀਰੀਜ਼ ਕਰਾਂਗੇ ਪੂਰੀ, ਹੈ ਨਾ, ਵੀ ਇੱਕ ਬਹੁਤ ਹੀ ਆਪਾਂ ਨੂੰ ਜਿਹਨੂੰ ਕਹਿੰਦੇ ਹੋ ਨਾ ਕਿ ਅਲਾਦੀਨ ਦਾ ਚਿਰਾਗ ਯੂਜ਼ ਕਰਕੇ ਕੋਈ ਲੱਭੀ ਹੋਈ ਚੀਜ਼, ਜਿਵੇਂ ਕੋਈ ਲੱਭੀ ਹੋਵੇ, ਮੋਹਨਜੀਤ ਨੂੰ ਇਦਾਂ ਦੀ ਕੋਈ ਚੀਜ਼ ਲੱਭੀ ਹੈ ਤੇ ਕਾਫੀ ਐਕਸਾਈਟਿਡ ਘੁੰਮ ਰਿਹਾ ਹੈ ਪਿਛਲੇ ਦਿਨਾਂ ਦਾ, ਤੇ ਸਾਡੇ ਨਾਲ ਲੰਬੀਆਂ ਲੰਬੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਅਸੀਂ ਬਹੁਤ ਡਿਸਕਸ਼ਨਸ ਕਰ ਰਹੇ ਹਾਂ, ਬਹੁਤ ਡਿਬੇਟਸ ਕਰ ਰਹੇ ਹਾਂ ਤੇ ਸਾਨੂੰ ਬੜਾ ਮਜ਼ਾ ਆ ਰਿਹਾ ਹੈ ਕਾਫੀ ਦਿਨਾਂ ਤੋਂ।
ਹੂੰ ਹੂੰ ਹੂੰ
ਤੇ ਆਪਾਂ ਮੋਹਨਜੀਤ ਤੋਂ ਹੀ ਪੁੱਛਦੇ ਹਾਂ ਕਿ ਮੋਹਨਜੀਤ, ਐਦਾਂ ਦੀ ਕੀ ਚੀਜ਼ ਤੈਨੂੰ ਲੱਭੀ ਹੈ ਕਿ ਜੋ ਤੂੰ ਇੰਨਾ ਐਕਸਾਈਟਿਡ ਹੈ ਪਿਛਲੇ ਕਾਫੀ ਦਿਨਾਂ ਤੋਂ?
ਹਾਂਜੀ, ਇਹ ਨਾ ਜਿਵੇਂ ਬੜੇ ਨਾ ਕੁਐਸਚਨ ਸੀਗੇ ਜਿਹੜੇ ਸਮਝ ਨਹੀਂ ਆ ਰਹੇ ਸੀ, ਆਪਾਂ ਟਰਾਈ ਕਰੀ ਜਾਂਦੇ ਹੁੰਦੇ ਸੀਗੇ।
ਹੂੰ
ਜਿਵੇਂ ਉਦਾਹਰਨ ਦੇ ਤੌਰ ਤੇ ਐਂ ਸੀਗਾ ਕਿ ਆਪਣੇ ਮਦਰ ਨੇ ਉਹ ਬਾਹਰ ਨਹੀਂ ਉਨਾ ਮਿਲ ਜੋਲ ਨਹੀਂ ਕਰਦੇ ਲੋਕਾਂ ਨਾਲ,
ਹੂੰ
ਹੂੰ
ਤੇ ਅਸੀਂ ਉਲਟਾ ਇਨਫੈਕਟ ਕਿ ਉੱਚ ਸ਼ਾਇਦ ਉਰੇ ਫਲੈਟਾਂ ਜਿਹੇ 'ਚ ਰਹਿੰਦੇ ਆ ਮੋਹਾਲੀ, ਤਾਂ ਨਹੀਂ ਜ਼ਿਆਦਾ ਬਾਹਰ ਨਿਕਲ ਕੇ ਰਾਜੀ ਕਿ ਉਹਨਾਂ ਨੂੰ ਥੋੜਾ ਖੁੱਲਾ ਜਿਹਾ ਘਰ ਦੇ ਦਈਏ।
ਹੂੰ
ਹੂੰ
ਤੇ ਉਹ ਫਾਰਮ ਹਾਊਸ ਵੀ ਬਣਾ ਲਿਆ, ਖਰੀਦ ਲਿਆ, ਜਗ੍ਹਾ ਵੀ ਬਣਾ ਲਈ, ਘਰ ਵੀ ਬਣਾ ਲਿਆ, ਲਾਅਨ ਵੀ ਬਣਾ ਲਿਆ।
ਹੂੰ ਹੂੰ
ਹੂੰ
ਉੱਥੇ ਜਾ ਕੇ ਵੀ ਦੇਖਿਆ ਮਾਤਾ ਜੀ ਬਾਹਲਾ ਬਾਹਰ ਬੈਠ ਕੇ ਰਾਜੀ ਹੋ ਨਹੀਂ।
ਹੂੰ
ਹੂੰ
ਤੇ ਮੈਂ ਕਹੀ ਜਾਂ ਮੈਨੂੰ ਬੜਾ ਗੁੱਸਾ ਚੜਿਆ ਜਦੋਂ ਮੈਂ ਪਹਿਲੀ ਵਾਰੀ ਉੱਥੇ, ਪਹਿਲੀ ਵਾਰੀ ਅਸੀਂ ਫਾਰਮ ਹਾਊਸ ਤੇ ਰੁਕੇ,
ਹਾਂ
ਹੂੰ
ਤਾਂ ਮੈਂ ਸਵੇਰੇ ਸਵੇਰੇ ਮੈਂ ਕਿਹਾ ਬਾਹਰ, ਮੈਂ ਕੁਰਸੀ ਕਰਸੀ ਡਾਹ ਲਈ, ਮੈਂ ਕਿਹਾ ਮੰਮੀ ਬਾਹਰ ਆ ਜਾਓ,
ਹੂੰ
ਹੂੰ
ਚਾਹ ਚੂ ਪੀਂਦੇ ਆ। ਉਹ ਕਹਿੰਦੇ ਇੱਥੇ ਹੀ ਫੜਾ ਦੇ ਅੰਦਰ।
ਹੂੰ ਹੂੰ ਅੱਛਾ
ਉਹ ਮੈਂ ਕਿਹਾ ਇਹ ਕੀ ਚੱਕਰ ਆ, ਉਹ ਹੈ ਨਾ ਇੱਥੇ ਹੁਣ ਫਲੈਟ ਵਾਲਾ ਚੱਕਰ ਵੀ ਨਹੀਂ, ਕੋਈ ਆਂਢ ਗੁਆਂਢ ਵੀ ਨਹੀਂ ਹੈ ਨਾ, ਕੋਈ ਆਏ ਵੀ ਨਹੀਂ ਹੈਗਾ, ਤੇ ਬੜਾ ਵਧੀਆ ਹੈ ਨਾ, ਇਹ ਬਾਹਰ ਕਿਉਂ ਨਹੀਂ ਨਿਕਲਦੇ?
ਹੂੰ
ਤੇ ਫਿਰ ਬੜਾ ਉੱਥੇ ਦੋਸਤਾਂ ਦਾਸਤਾਂ ਨੂੰ ਕਹਿਣਾ ਭਾਈ ਤੁਸੀਂ ਬੁਲਾ ਲਓ, ਉਹਨਾਂ ਨੇ ਕਹਿਣਾ ਆਪਣੀ ਮੰਮੀ ਨੂੰ ਬੁਲਾ ਲਾ, ਭੇਜ ਦੇ ਉਰੇ ਨਾ ਬੈਠ ਜਾਣਗੇ।
ਹਾਂ ਹੂੰ
ਇਹ ਵਿਚਾਰੇ ਇਹਨਾਂ ਨੇ ਜਾਣਾ ਨਾ ਦੁਖੀ ਜੇ ਮਨ ਤੋਂ ਜਾਣਾ, ਦੁਖੀ ਜੇ ਮਨ 'ਚ ਬਹਿਣਾ, ਮਤਲਬ
ਹੂੰ
ਹੂੰ
ਫਾਰਮੈਲਿਟੀ ਜੀ ਕਰਕੇ ਆਣਾ, ਫਟਾਫਟ ਭੱਜਣ ਦੀ ਟਰਾਈ ਕਰਨੀ ਕਿ ਮੈਂ ਅੰਦਰ ਜੇ ਜਾ ਕੇ ਘਰ ਦੇ ਵਿੱਚ ਹੀ ਬੈਠ ਜਾ।
ਹੂੰ
ਤੇ ਮੈਨੂੰ ਨਾ ਸਮਝ ਨਹੀਂ ਆਇਆ, ਮੈਨੂੰ ਬੜਾ ਗੁੱਸਾ ਵੀ ਚੜ੍ਹਦਾ ਸੀ ਕਦੀ ਕਦੀ, ਅਸੀਂ ਬੜਾ ਜ਼ੋਰ ਲਾਈ ਜਾਂਦੇ ਸੀਗੇ ਕਿ, ਤੇ ਦੂਸਰੇ ਪਾਸੇ ਮਾਮਾ ਜੀ ਨੇ, ਆਪਾਂ ਉਹਨਾਂ ਦੀ ਕੀਤੀ ਅੱਗੇ ਵੀਡੀਓ ਜੈਲਾ ਮਾਮਾ ਜੀ, ਤੇ ਉਹਨਾਂ ਨੇ ਆਣਾ, ਉਹਨਾਂ ਨੇ ਬਾਹਰ ਨੂੰ ਭੱਜਣਾ, ਉਹਨਾਂ ਨੇ ਅੰਦਰ ਕਮਰੇ 'ਚ ਨਹੀਂ ਬਹਿਣਾ, ਉਹਨਾਂ ਨੇ ਕਹਿਣਾ ਮੈਨੂੰ ਖੁਰਪਾ ਫੜਾ, ਮੈਂ ਗਡਾਈ ਕਰਾਂ।
ਹੂੰ ਹੂੰ ਹੂੰ।
ਹੈਂ, ਮੈਂ ਕਿਹਾ ਆਹ ਕੀ ਆ ਨਾ, ਮਤਲਬ ਉਹਨਾਂ ਨੇ ਧੱਕੇ ਨਾਲ ਹੀ ਚੀਜ਼ਾਂ ਲੱਭੀ ਜਾਣੀਆਂ, ਮੈਂ ਕੋਈ ਕੰਮ ਕਰ ਲਾਂ, ਮੈਂ ਕੁਛ ਕਰ ਲਾਂ।
ਹਾਂ
ਮੈਨੂੰ ਨਾ, ਮੈਂ ਮੰਮੀ ਨੂੰ ਕਹਿਣਾ ਦੇਖੋ ਮਾਮਾ ਜੀ ਨੂੰ ਦੇਖੋ, ਇਹ ਦੇਖੋ ਕਿੰਨੇ ਨੇ।
ਹਾਂ। ਹੂੰ
ਉੱਥੇ ਵੀ ਮਾਮੀ ਵੀ ਲੁਧਿਆਣੇ ਮਾਮਾ ਜੀ ਰਹਿੰਦੇ ਸੀ, ਮਾਮੀ ਕਹਿੰਦੀ ਸੀ, ਕਹਿੰਦੀ ਇਹ ਕਹਿੰਦੇ ਸਭ ਤੋਂ ਬਿਜ਼ੀ ਵਿਹਲਾ ਬੰਦਾ, ਇਹ ਜਮਾ ਵਿਹਲਾ, ਸਾਰਾ ਦਿਨ ਬਿਜ਼ੀ ਆ ਪਰੇ, ਹਨਾ, ਕਦੀ ਗੁਰਦੁਆਰੇ ਦੇ ਕੰਮ ਲੈ ਕੇ
ਹੂੰ ਹੂੰ। ਹਾਂ। ਨਹੀਂ, ਆਪਾਂ ਬੱਚਿਆਂ ਨੂੰ ਵੀ ਤਾਂ ਕਹਿੰਦੇ ਰਹਿੰਦੇ ਆ ਨਾ ਕਿ ਉਹਨੂੰ ਦੇਖ, ਉਹ ਕਿੰਨਾ ਕਰਦਾ ਏਦਾਂ ਕੁਛ, ਹੈ ਨਾ। ਐਗਜ਼ਾਮਪਲ ਦਿੰਦੇ ਰਹਿੰਦੇ ਬੱਚਿਆਂ ਨੂੰ ਵੀ ਤੂੰ ਕਿਉਂ ਨਹੀਂ ਕਰਦਾ। ਆਪਾਂ ਇੱਕ ਦੂਜੇ ਦਾ ਐਗਜ਼ਾਮਪਲ ਦੇ ਦੇ ਕੇ ਬੱਚਿਆਂ ਨੂੰ ਵੀ ਕਰਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਵੀ ਉਹਦੇ ਵਰਗਾ ਬਣ ਤੂੰ, ਉਹਦੇ ਵਾਂਗੂ ਕਰ।
ਹਾਂ।
ਇਹ ਆਪਣੇ ਇਕੱਲੇ ਆਪਦੇ ਆਪਣੇ ਸਮਾਜ 'ਚ ਨਹੀਂ, ਹਿਊਮੈਨਿਟੀ ਐਜ਼ ਅ ਹਿਊਮਨ ਹਰ ਕੋਈ ਇਦਾਂ ਹੀ ਬਿਹੇਵ ਕਰਦਾ ਹੁੰਦਾ ਵੀ ਉਹ ਚਾਹੁੰਦਾ ਹੈ ਕਿ ਦੂਜਾ ਬੰਦਾ ਵੀ ਕਿਸੇ ਹੋਰ ਵਰਗਾ ਬਣੇ।
ਯਪ।
ਤੇ ਕਈ ਜਾਣਿਆਂ ਨੂੰ ਆਪਾਂ ਕਹੀ ਜਾਂਦੇ ਆ ਬਾਹਰ ਹੀ ਤੁਰੇ ਰਹਿੰਦੇ ਹੋ ਯਾਰ, ਘਰੇ ਬਹਿ ਜਾਓ,
ਹੂੰ
ਹੂੰ
ਥੋੜਾ ਟਾਈਮ ਘਰੇ ਟਿਕ ਜਾਓ,
ਹੂੰ
ਹੂੰ
ਹਨਾ।
ਹੂੰ ਹੂੰ
ਤੇ ਫਿਰ ਇੱਕ ਮੈਨੂੰ ਇੱਕ ਚੱਲ ਇੱਕ ਤਾਂ ਆਹ ਪ੍ਰੋਬਲਮ ਸੀ, ਮੈਨੂੰ ਸਮਝ ਨਹੀਂ ਆ ਰਹੀ ਸੀਗੀ ਕਿ ਮੈਨੂੰ ਕਿੱਥੇ ਸਮਝ ਨਹੀਂ ਆ ਰਹੀ ਇਸ ਗੱਲ ਦੀ, ਕੀ ਰੌਲਾ ਕੀ ਆ, ਸਿੱਖਦੀ ਕਿਉਂ ਨਹੀਂ।
ਹੂੰ
ਹੂੰ।
ਮੈਂ ਨਾ ਮਤਲਬ ਸਾਡੀ ਵਰਕਸ਼ਾਪਸ ਵਗੈਰਾ ਹੁੰਦੀ ਰਿਸ਼ੀ ਨਾਲ, ਮੈਂ ਇੱਕ ਦਿਨ ਕਿਹਾ ਰਿਸ਼ੀ ਯਾਰ, ਮੈਂ ਕਿਹਾ ਰਿਸ਼ੀ ਜੀ ਨੂੰ ਕਿਹਾ ਮੈਂ ਯਾਰ ਮੇਰੀ ਮਾਤਾ ਤਾਂ ਮੇਰੀ ਸਮਝ ਨਹੀਂ ਗੱਲ, ਅਸੀਂ ਦੁਨੀਆ ਨੂੰ ਸਮਝਾਉਣ ਚੱਲੇ ਆ, ਹਨਾ।
ਹਾਂ ਹਾਂ।
ਮਤਲਬ ਅਸੀਂ ਕਹਿ ਦਿੰਦੇ ਆ ਕਿ ਅਸੀਂ ਉਹਨੂੰ ਫਲਾਨੇ ਨੂੰ ਵੀ ਸਮਝਾ ਦਾਂਗੇ, ਕੈਨੇਡਾ ਤੋਂ ਅਮਰੀਕਾ ਚੋਂ ਕੋਈ ਸਮਝਾ ਦੂ, ਦੂਰ ਸਮਝਾ ਦੂ, ਪਰ ਯਾਰ ਸਾਡੇ ਜਮਾ ਨਾਲ ਦੇ ਨਹੀਂ ਸਮਝਦੇ, ਅਸੀਂ ਕਿਹਨੂੰ ਕੀ ਸਮਝਾ ਦਾਂਗੇ।
ਹੂੰ
ਤੇ ਇੱਕ ਤਾਂ ਮੈਨੂੰ ਆਹ ਇਸ਼ੂ ਰਿਹਾ।
ਹੂੰ
ਦੂਜਾ ਇਹ ਰਿਹਾ ਕਿ ਜਦੋਂ ਫਾਰਮ ਤੇ ਲੋਕ ਆਉਂਦੇ ਨੇ ਨਾ, ਸਾਰੇ ਲੋਕਾਂ ਨੂੰ ਫਾਰਮ ਬੜਾ ਪਸੰਦ ਆਉਂਦਾ, ਬਹੁਤ ਪਸੰਦ ਆਉਂਦਾ, ਤੇ ਸਾਰੇ ਕਹਿੰਦੇ ਨੇ ਬੜਾ ਵਧੀਆ ਯਾਰ, ਬੜਾ ਪ੍ਰੈਕਟੀਕਲ ਆ, ਦੇਖਣ ਨੂੰ ਬਹੁਤ ਅੱਛਾ, ਮਤਲਬ ਪ੍ਰੈਕਟੀਕਲਟੀ ਬੜੀ ਆ, ਖਰਚਾ ਬੜਾ ਘੱਟ ਆ, ਤੁਸੀਂ ਆਏ।
ਹੂੰ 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 ਹੂੰ।
ਪਰ ਜਦੋਂ ਉਹ ਆਪਣਾ ਬਣਾਉਂਦੇ ਨੇ ਜਾਂ ਆਪ ਕਰਦੇ ਨੇ, ਉਹ ਕੁਛ ਹੋਰ ਹੀ ਕਰੀ ਜਾਂਦੇ ਹੁੰਦੇ ਨੇ। ਮੈਨੂੰ ਲੱਗੀ ਜਾਣਾ ਕਿ ਯਾਰ ਇਹ ਮਤਲਬ ਇਸ ਦੇਖ, ਉਦੋਂ ਗਲਤੀ ਵੀ ਨਹੀਂ ਕੱਢੀ ਮੇਰੇ ਆ ਕੇ, ਮੇਰਾ ਦੱਸਿਆ ਵੀ ਨਹੀਂ, ਉਦੋਂ ਮੇਰੇ 'ਚ ਹਾਂ ਠੀਕ ਆ, ਠੀਕ ਆ, ਵਧੀਆ, ਪਰ ਜਦੋਂ ਖੁਦ ਕਰਦੇ ਨੇ ਕੁਛ ਹੋਰ ਕਰਦੇ ਨੇ, ਉਦੋਂ ਉਹ ਨਹੀਂ ਕਰਦੇ ਜੋ ਮੈਂ ਕਰਦਾ।
ਹਾਂ। ਹੂੰ ਹੂੰ।
ਤੇ ਜਦ
ਨਹੀਂ, ਤੈਨੂੰ ਇਹਦਾ ਇੱਕ ਹੋਰ ਐਗਜ਼ਾਮਪਲ ਮੈਂ ਦਿੰਨੀ ਆ। ਬਹੁਤ ਲੋਕ ਬਾਬਿਆਂ ਨੂੰ ਮੰਨਦੇ ਹੁੰਦੇ ਨੇ, ਹਨਾ, ਰਾਈਟ?
ਹੂੰ
ਤੇ ਉਹ ਬਾਬਿਆਂ ਦੇ ਲਾਈਫ ਸਟਾਈਲ ਨੂੰ ਬਹੁਤ ਦਿਲੋਂ ਮੰਨਦੇ ਨੇ ਵੀ ਤੁਸੀਂ ਕਿੰਨੇ ਚੰਗੇ ਤਰੀਕੇ ਨਾਲ ਬਾਬਾ ਜੀ ਫੋਲੋ ਕਰ ਰਹੇ ਨੇ ਜਾਂ ਕੁਝ ਕਰ ਰਹੇ ਨੇ, ਹਨਾ।
ਹੂੰ
ਪਰ ਉਹਨੂੰ ਆਪ ਨਹੀਂ ਇੰਪਲੀਮੈਂਟ ਕਰ ਸਕਦੇ ਆਪਣੀ ਲਾਈਫ 'ਚ ਉਹ, ਤੇ ਕਰਨਾ ਵੀ ਨਹੀਂ ਚਾਹੁੰਦੇ ਮੈਨੂੰ ਲੱਗਦਾ। ਹਾਂ, ਵੀ ਆਪ ਕੁਝ ਹੋਰ ਕਰੀ ਜਾਣਗੇ ਤੇ ਐਪਰੀਸ਼ੀਏਟ ਕਿਸੇ ਹੋਰ ਚੀਜ਼ ਨੂੰ ਕਰਦੇ ਨੇ, ਤੇ ਉਹਦੇ 'ਚ ਖੁਸ਼ ਵੀ ਰਹਿੰਦੇ ਨੇ, ਰਾਈਟ?
ਹੂੰ
ਉਹ 'ਚ ਖੁਸ਼ ਵੀ ਰਹਿੰਦੇ ਨੇ ਵੀ ਉਹ ਐਪਰੀਸ਼ੀਏਟ ਕਰਤਾ ਇਕੱਲਾ ਬਸ ਤੇ ਉਹਨਾਂ ਦਾ ਕੰਮ ਖਤਮ ਹੋ ਗਿਆ, ਤੇ ਆਪ ਫਿਰ ਆਪਣੀ ਦੂਜੀ ਜ਼ਿੰਦਗੀ 'ਚ ਵਾਪਸ ਚਲੇ ਜਾਂਦੇ ਨੇ।
ਹਾਂ, ਨਹੀਂ, ਇਹ ਜਿਹੜੀ ਤੁਸੀਂ ਗੱਲ ਕਹੀ ਆ ਨਾ, ਮਤਲਬ ਮੈਨੂੰ ਇਹ ਹਫਤਾ ਪਹਿਲਾਂ ਮੈਨੂੰ ਵੀ ਐਂ ਲੱਗਦੀ ਸੀਗੀ ਕਿ ਲੋਕ ਕਰਨਾ ਨਹੀਂ ਚਾਹੁੰਦੇ,
ਇਹ ਵੀ ਡਿਫਰੈਂਸੀਏਸ਼ਨ ਕਾਫੀ ਹੈ। ਹੂੰ
ਹੂੰ
ਮਤਲਬ ਦੇਖਦੇ ਨੇ, ਕਰਨਾ ਨਹੀਂ ਚਾਹੁੰਦੇ।
ਹੂੰ
ਮੈਨੂੰ ਹਫ਼ਤਾ ਪਹਿਲਾਂ ਐਂ ਲੱਗਦੀ ਸੀ, ਪਰ ਮੈਨੂੰ ਹੁਣ ਸਮਝ ਆ ਗਿਆ ਕਿ ਉਹ ਜਦੋਂ ਦੇਖ ਰਹੇ ਨੇ ਉਦੋਂ ਕੁਝ ਹੋਰ ਆ, ਕਰ ਰਹੇ ਨੇ ਉਦੋਂ ਕੁਝ ਹੋਰ ਆ।
ਹੂੰ
ਹੂੰ
ਇਹਦੇ ਵਿੱਚ ਜਿਹੜਾ ਜੋੜ ਆ, ਜਿਹੜਾ ਦਿਮਾਗੀ ਤੌਰ ਤੇ ਇੱਕ ਤੁਹਾਡਾ ਭਾਵ ਬਦਲਦਾ ਐਕਸ਼ਨ ਕਰਨ ਲੱਗੇ, ਉਦੋਂ ਕੁਝ ਹੋਰ ਹੁੰਦਾ।
ਹੂੰ ਹੂੰ ਹੂੰ
ਤੇ ਉਦੋਂ ਮਤਲਬ ਇਹ ਜਿਹੜਾ ਸੀਗਾ ਨਾ, ਮੈਨੂੰ ਵੀ ਲੱਗਦਾ ਸੀ ਸਿੱਖਣਾ ਚਾਹੀਦਾ, ਲੋਕ ਡਰਾਮੇਬਾਜ਼ ਨੇ, ਨਾਟਕੀ ਨੇ, ਆਪਾਂ ਹੀ ਕਹਿ ਦਿੰਦੇ ਸੀ ਨਾ ਸਮਾਜ ਇਹੋ ਜਿਹਾ ਹੀ ਹੁੰਦਾ ਹਨਾ।
ਹੂੰ
ਹੁਣ ਤਾਂ ਸਭ ਦੀ ਡਿਬੇਟਾਂ ਹੀ ਹੁੰਦੀਆਂ ਨੇ, ਮੱਥਾ ਟੇਕ ਲਓ ਜੀ ਗੁਰਦੁਆਰੇ ਜਾ ਕੇ, ਬਾਹਰ ਸ਼ਰਾਬਾਂ ਪੀ ਲਓ, ਫਲਾਨਾ ਕਰ ਲਓ, ਧਮਕਾਣਾ ਕਰ ਲਓ ਹਨਾ।
ਹੂੰ ਹੂੰ ਹੂੰ
ਐਂ ਲੱਗਦਾ ਕਿ ਇਹ ਲੋਕ ਨਾ ਇੰਟੈਂਸ਼ਨਲੀ ਕਰਦੇ ਨੇ, ਸਿੱਖਦੇ ਨੇ, ਮਤਲਬ ਆਪਾਂ ਨੂੰ ਐਂ ਲੱਗੀ ਜਾਂਦਾ ਹੁੰਦਾ।
ਹੂੰ
ਪਰ ਮੈਨੂੰ ਜੋ ਮੈਂ ਇੰਨਾ ਇਹ ਮੈਨੂੰ ਇੰਨੀ ਇੰਪੋਰਟੈਂਟ ਚੀਜ਼ ਲੱਗੀ ਆ ਜਿਹੜਾ ਆਪਾਂ ਇਹ ਹੁਣ ਡਿਸਕਸ ਕਰ ਰਹੇ ਆ ਕਿ ਇਹ ਭਾਈ ਆਈ ਹੁੰਦਾ, ਇਹ ਕੁਦਰਤੀ ਆ, ਇਹ
ਹੂੰ ਹੂੰ
ਹੂੰ
ਮਤਲਬ ਇਹ 'ਚ ਗੈਰ ਕੁਦਰਤੀ ਕੁਛ ਨਹੀਂ ਹੈਗਾ, ਇਹ ਕਿਸੇ ਨੇ ਸਿੱਖਿਆ ਨਹੀਂ ਕਿਸੇ ਤੋਂ, ਇਹ ਕੁਦਰਤੀ ਬਿਹੇਵੀਅਰ ਆ।
ਹੂੰ ਹੂੰ
ਤੇ ਇਸ ਬਿਹੇਵੀਅਰਸ ਦੇ ਵਿੱਚੋਂ ਹੀ ਤੁਸੀਂ ਜਿਉਣਾ, ਤੇ ਇਸ ਬਿਹੇਵੀਅਰਸ ਨੂੰ ਜੇ ਤੁਸੀਂ ਸਮਝ ਲਓਗੇ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡੀ ਨਫ਼ਰਤ, ਊਚ ਨੀਚ ਸਭ ਜ਼ੀਰੋ ਹੋ ਗਈ।
ਹੂੰ
ਕਿਸੇ ਨੂੰ ਤੁਸੀਂ ਗਲਤ ਨਹੀਂ ਕਹੋਗੇ।
ਹੂੰ
ਮਾਤਾ ਕਮਰੇ 'ਚ ਬੈਠੀ ਇਹ ਵੀ ਠੀਕ ਆ, ਮਾਮਾ ਜੀ ਖੁਰਪਾ ਲੈ ਕੇ ਬਾਹਰ ਬੈਠੇ ਨੇ ਉਹ ਵੀ ਠੀਕ ਨੇ ਹਨਾ। ਜੋ ਬੰਦਾ ਸਵੇਰੇ ਗੁਰਦੁਆਰੇ ਜਾਂਦਾ ਉੱਥੇ ਉਹ ਵੀ ਠੀਕ ਆ, ਜਦੋਂ ਸ਼ਾਮ ਨੂੰ ਬੋਤਲ ਖੋਲ ਕੇ ਬਹਿ ਜਾਂਦਾ ਉਦੋਂ ਉਹ ਵੀ ਠੀਕ ਆ। ਉਹਨੇ ਆਈ ਹੀ ਕਰਨਾ, ਉਹ ਬਣੀ ਇਸ ਕੰਮ ਨੂੰ ਆ।
ਹਾਂ
ਤੇ ਕੋਈ ਹਰ ਬੰਦਾ ਐ ਨਹੀਂ ਕਰੂਗਾ, ਹਰ ਕੋਈ ਬੰਦੇ ਗੁਰਦੁਆਰੇ ਜਾਣਗੇ ਸੇਵਾ 'ਚ ਲੱਗ ਜਾਣਗੇ, ਕੋਈ ਗੁਰਦੁਆਰੇ ਜਾਣਗੇ ਸ਼ਰਾਬ ਵੀ ਪੀਣਗੇ, ਤੇ ਕੋਈ ਗੁਰਦੁਆਰੇ ਜਾਣਗੇ ਹੀ ਨਹੀਂ ਫਿਰ ਵੀ ਸੇਵਾ ਕਰੀ ਜਾਣਗੇ ਬਾਹਰ।
ਹੂੰ
ਹੂੰ
ਤਾਂ ਇਹ ਜਿਹੜੇ ਸਿਸਟਮ ਨੇ ਸਾਨੂੰ ਇਹਨੂੰ ਸਮਝ ਨਹੀਂ ਆ ਰਿਹਾ ਸੀ, ਤੇ ਅਸੀਂ ਹਰ ਬੰਦੇ ਨੂੰ ਨਾ ਇੱਕੋ ਨਜ਼ਰ ਤੋਂ ਦੇਖੀ ਜਾ ਰਹੀ ਸੀਗੇ, ਤੇ ਇੱਕ ਬੰਦੇ ਨੂੰ ਦੂਜੇ ਨਾਲ ਕੰਪੇਅਰ ਕਰੀ ਜਾਂਦੇ ਸੀ।
ਹੂੰ। ਨਹੀਂ ਤਾਂ ਫੇਰ ਤੂੰ ਸਮਝਿਆ ਕਿਵੇਂ? ਮੈਨੂੰ ਇਹ ਦੱਸ ਕਿ ਇਹ ਤੈਨੂੰ ਖੋਜ ਕਿੱਥੋਂ ਮਿਲੀ, ਕੀ ਮਿਲਿਆ ਤੈਨੂੰ ਅਲਟੀਮੇਟਲੀ?
ਹਾਂ, ਤੇ ਇਹ ਨਾ ਮੈਂ ਜਦੋਂ ਇਹਨੂੰ ਲੱਭਦਾ ਲੱਭਦਾ ਕਿ ਕੀ ਚੱਕਰ ਕੀ ਆ, ਤਾਂ ਸਾਈਕੋ ਐਨਾਲਿਸਿਸ ਦੇ ਵਿੱਚ ਮਤਲਬ ਕਾਲ ਜੰਗ ਕਾਫੀ ਉਹਨੇ ਅੱਛਾ ਕੰਮ ਕੀਤਾ ਸੀਗਾ। ਕਾਲ ਜੰਗ ਤੇ ਫਰਾਇਡ ਨੇ ਮਿਲ ਕੇ ਨਾ ਇਹ ਚੀਜ਼ ਕੱਢੀ ਸੀਗੀ ਕਿ ਇਹ 18ਵੀਂ ਸਦੀ ਦੀ ਗੱਲ ਆ, 1875 75 ਦਾ ਜਨਮ ਆ ਮੈਨੂੰ ਲੱਗਦਾ ਕਾਲ ਜੰਗ ਦਾ।
ਹੂੰ।
ਤਾਂ ਮਤਲਬ ਜਦੋਂ ਪਿਛਲੇ
ਹਾਂ, ਕਾਰਲ ਜੰਗ ਸਵਿਟਜ਼ਰਲੈਂਡ ਦੇ ਸੀਗੇ ਤੇ ਉਹਨਾਂ ਨੇ 1921 ਦੇ ਵਿੱਚ ਬੁੱਕ ਲਿਖੀ ਸੀਗੀ ਪਹਿਲੀ ਵਾਰ ਨਾ, 1921 ਦੇ ਵਿੱਚ ਉਹਨਾਂ ਨੇ ਬੁੱਕ ਲਿਖੀ ਸੀ।
ਹਾਂ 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 ਹੂੰ
ਤੇ ਜਿਹੜੇ ਫਰਾਇਡ ਸੀਗੇ ਉਹ 1856 ਚ ਪੈਦਾ ਹੋਏ ਸੀਗੇ ਤੇ ਉਹ ਵੀ 1939 ਦੇ ਆਸ-ਪਾਸ ਪੂਰੇ ਹੋਏ ਸੀਗੇ।
ਹਾਂ ਹਾਂ ਹਾਂ
ਤੇ ਦੋ ਆਪਾਂ ਕਹਿ ਸਕਦੇ ਹਾਂ ਕਿ ਮਨੋਵਿਗਿਆਨਿਕ ਆਪਾਂ ਕਹਿ ਲੈਂਦੇ ਹਾਂ ਜਿਸ ਤਰੀਕੇ ਨਾਲ, ਜਾਂ ਮਨੋਵਿਸ਼ਲੇਸ਼ਣ ਕਰਨ ਵਾਲੇ ਲੋਕ ਤੁਸੀਂ ਕਹਿ ਲਓ।
ਹੂੰ
ਤੇ ਇਹ ਕਾਫੀ ਵੱਡੇ ਫੇਮਸ ਹੋਏ ਨੇ ਦੁਨੀਆ 'ਚ, ਜਿਨ੍ਹਾਂ ਨੇ ਕਿ ਬਹੁਤ ਸਾਰੀਆਂ ਆਪਣਾ ਦਿਮਾਗ ਸੋਚਦਾ ਕਿਵੇਂ ਆ, ਆਪਣੀ ਪਰਸਨੈਲਿਟੀਜ਼ ਆਪਾਂ ਕੀ ਕਰਦੇ ਆ, ਹਨਾ, ਵੀ ਹਿਊਮਨ ਬੀਇੰਗ ਹੁੰਦਾ ਕੀ ਹੈ, ਆਪਾਂ ਹੈ ਕੀ। ਵੈਸੇ ਦੇਖੋ, ਇੱਕ ਤਾਂ ਹੋ ਗਿਆ ਆਪਾਂ ਹੱਡ ਮਾਸ ਵਾਲੇ ਲੋਕ ਆ, ਹਨਾ, ਤੇ ਇੱਕ ਹੋ ਗਈ ਆਪਣੀ ਸੋਚ ਜੋ ਕਿ ਆਪਣੇ ਦਿਮਾਗ ਦੇ ਵਿੱਚ ਹੁੰਦੀ ਹੈ, ਰਾਈਟ? ਹੱਡ ਮਾਸ ਤਾਂ ਇੱਕ ਫਿਜ਼ੀਕਲ ਵਰਲਡ ਦੇ ਵਿੱਚ ਤੁਸੀਂ ਕਿਵੇਂ ਆਪਰੇਟ ਕਰਦੇ ਹੋ ਉਹ ਹੋ ਗਿਆ, ਪਰ ਉਹਨੂੰ ਆਪਰੇਟ ਕਰਨ ਵਾਲੀ ਚੀਜ਼ ਕੀ ਹੁੰਦੀ ਆ? ਆਪਾਂ ਆਪਣਾ ਗੁਰਬਾਣੀ 'ਚ ਵੀ ਕਹਿ ਦਿੰਦੇ ਨੇ ਨਾ, ਜਿਵੇਂ ਵੀ ਮਨ ਹੋ ਗਿਆ ਜਿਹੜਾ ਤੁਹਾਨੂੰ ਕੰਟਰੋਲ ਕਰਦਾ ਹੁੰਦਾ ਹੈ, ਉਹਦੇ ਉਹਦੀ ਗੱਲ ਕਰਦੇ ਹਾਂ ਆਪਾਂ ਕਿ ਉਹਨੂੰ ਸਮਝਣਾ ਕਿੰਨਾ ਕੰਪਲੈਕਸ ਹੈ।
ਹੂੰ
ਤੇ ਇਹ ਜਿਹੜੇ ਮਨੋਵਿਗਿਆਨਿਕ ਨੇ, ਇਹਨਾਂ ਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਿੰਨੇ ਵੀ ਆਪਣੇ ਜਿੰਨੇ ਗੁਰੂ ਵੀ ਹੋਏ ਨੇ, ਤੁਸੀਂ ਕਹਿ ਲਓ ਭਾਵੇਂ ਦੀ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰ ਲਓ ਜਾਂ ਫਿਰ ਤੁਸੀਂ ਮਹਾਤਮਾ ਬੁੱਧ ਦੀ ਗੱਲ ਕਰ ਲਓ ਜਾਂ ਹੋਰ ਵੀ ਆਪਣੇ ਦੇਵੀ ਦੇਵਤਾ ਜਿੰਨੇ ਵੀ ਹੋਏ ਨੇ ਉਹਨਾਂ ਦੀ ਗੱਲ ਕਰ ਲਓ, ਉਹ ਵੀ ਇੱਕ ਤਰੀਕੇ ਨਾਲ ਸਾਈਕੋਲੋਜਿਸਟ ਹੀ ਸੀਗੇ।
ਹੂੰ
ਮਤਲਬ ਉਹਨਾਂ ਨੇ ਵੀ ਜਿਹੜਾ ਆਪਣਾ ਹਿਊਮਨ ਹੈ ਉਹਦਾ ਬਿਹੇਵੀਅਰ ਸਮਝਣ ਦੀ ਗੱਲ ਕੀਤੀ, ਕੋਸ਼ਿਸ਼ ਕੀਤੀ ਵੀ ਜੇ ਕੋਈ ਬੰਦਾ ਕੋਈ ਕੁਝ ਕਰਦਾ ਹੈ ਤਾਂ ਕਿਉਂ ਕਰਦਾ ਹੈ, ਉਹਦੇ ਪਿੱਛੇ ਸੋਚ ਕੀ ਹੁੰਦੀ ਹੈ ਜਾਂ ਉਹਦੇ ਪਿੱਛੇ ਸਾਇੰਸ ਕੀ ਹੁੰਦੀ ਹੈ।
ਹੂੰ
ਉਹਨਾਂ ਨੇ ਸਾਇੰਸ ਸਮਝਣ ਦੀ ਵੀ ਕੋਸ਼ਿਸ਼ ਕੀਤੀ ਹੈਗੀ ਹੈ, ਰਾਈਟ? ਤੇ ਜਿੰਨੇ ਵੀ ਆਪਣੇ ਧਰਮ ਨੇ ਉਹ ਵੀ ਉਧਰ ਨੂੰ ਇੰਡੀਕੇਸ਼ਨ ਦਿੰਦੇ ਨੇ ਵੀ ਤੁਸੀਂ ਸਮਝੋ, ਰਾਈਟ, ਕਿ ਇਹ ਕੁਦਰਤ ਕੀ ਹੈ, ਵੀ ਆਪਾਂ ਕਿਵੇਂ ਕਨੈਕਟਡ ਹੈ ਕੁਦਰਤ ਦੇ ਨਾਲ, ਆਪਾਂ ਦਿਮਾਗ ਆਪਣਾ ਕਿਵੇਂ ਸੋਚਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਬਹੁਤ ਵੱਡਾ ਇੱਕ ਨਾ ਬਲੈਕ ਬਾਕਸ ਹੈ। ਤੇ ਮੈਨੂੰ ਤਾਂ ਲੱਗਦਾ ਇਨਸਾਨ ਜਿਹੜਾ ਵੀ ਕੁਝ ਕਰਦਾ ਅੱਜ ਦੀ ਡੇਟ 'ਚ, ਉਹ ਇਹਨੂੰ ਸਮਝਣ ਲਈ ਕਰਦਾ।
ਹੂੰ
ਤੇ ਇਹ ਸਾਰੀਆਂ ਚੀਜ਼ਾਂ ਨਾਲ ਕਨੈਕਟਡ ਨੇ ਅੱਗੇ ਰੱਬ ਦੇ ਨਾਲ ਵੀ, ਕਿ ਰੱਬ ਹੁੰਦਾ ਕਿ ਨਹੀਂ ਹੁੰਦਾ, ਹਨਾ, ਰੱਬ ਹੈ ਕਿ ਨਹੀਂ ਹੈਗੀ, ਕਿ ਆਪਣੀ ਸੋਚ ਹੈ ਇਕੱਲੀ ਉਹ, ਰਾਈਟ? ਇਹ ਵੱਡੇ ਵੱਡੇ ਜਿਹੜੇ ਕੁਐਸਚਨ ਨੇ, ਵਾਈ ਵਾਟ ਵਾਲੇ ਜਿਹੜੇ ਹੁੰਦੇ ਨੇ ਨਾ, ਇਹ ਕਿਤੇ ਨਾ ਕਿਤੇ ਕਨੈਕਟ ਆਪਣੇ ਸਾਈਕੋ ਐਨਾਲਿਸਿਸ ਦੇ ਨਾਲ ਜਾਂ Psychology ਦੇ ਨਾਲ ਆ ਕੇ ਕਨੈਕਟ ਹੁੰਦੀ ਹੈ ਇਹ ਸਾਰੀਆਂ ਚੀਜ਼ਾਂ।
ਹੂੰ
ਤੇ ਇਸ ਕਰਕੇ ਆਪਾਂ ਹੁਣ ਤੱਕ Mithi jail ਦੇ ਵਿੱਚ ਆਪਾਂ ਬਹੁਤ ਸਾਰੇ ਸੋਸ਼ਲ ਟੌਪਿਕਸ ਤੇ ਆਪਾਂ ਗੱਲ ਕਰਦੇ ਆਏ ਹਾਂ, ਹਨਾ, ਤੇ ਆਪਾਂ ਫਾਰਮਰਸ ਬਾਰੇ ਵੀ ਗੱਲ ਕਰਦੇ ਆਏ ਹਾਂ, ਆਪਾਂ ਕੁਦਰਤ ਬਾਰੇ ਵੀ, ਪਰਮਾਕਲਚਰ ਬਾਰੇ ਵੀ, ਇਹ ਸਾਰੀ ਚੀਜ਼ਾਂ ਬਾਰੇ ਗੱਲ ਕਰਦੇ ਆਏ ਹਾਂ। ਤੇ ਹੁਣ ਆਪਾਂ ਜਿਹੜੀ ਸੀਰੀਜ਼ ਸਟਾਰਟ ਕਰਨ ਲੱਗੇ ਹਾਂ, ਇਹ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ, ਕਿਉਂਕਿ ਇੱਕ ਨਵਾਂ ਮੋੜ ਹੈ ਆਪਣੀ ਗੱਲਬਾਤ ਹੈ ਇਹ। ਹੁਣ ਆਪਾਂ ਜਦੋਂ ਦਿਮਾਗ ਦੇ ਵੱਲ ਜਾਵਾਂਗੇ, ਆਪਾਂ ਸਾਰੀਆਂ ਚੀਜ਼ਾਂ ਨੂੰ ਜੋੜਾਂਗੇ ਜਿਹੜੀ ਹਜੇ ਤੱਕ ਆਪਾਂ ਡਿਸਕਸ ਕੀਤੀਆਂ ਸੀਗੀਆਂ ਅਲੱਗ-ਅਲੱਗ ਸੀਰੀਜ਼ ਦੇ ਵਿੱਚ ਜੋ ਆਪਾਂ ਡਿਸਕਸ ਕੀਤੀਆਂ, ਇੱਥੇ ਸਾਰਾ ਜੋੜ ਨਿਕਲੇਗਾ ਕਿ ਆਪਾਂ ਇਹ ਚੀਜ਼ਾਂ।
ਹੂੰ ਜੋੜ
ਹਾਂ ਬੋਲੋ, ਮੈਂ ਇਹੀ ਸੁਣਨਾ ਚਾਹ ਰਹੀ ਸੀ ਕਿਵੇਂ ਜੁੜਦਾ ਇਹ।
ਮੈਂ ਜੋ ਇੱਕ ਤਾਂ ਜੋੜ ਵੀ, ਹਾਂ, ਮੈਂ ਇੱਕ ਤਾਂ ਕਹਿ ਰਿਹਾ ਸੀ ਜੋੜ ਵੀ ਅਸੀਂ ਰਹੇ ਹਾਂ ਤੇ ਸਾਡੇ 'ਚ ਵੀ ਬਦਲਾਵ ਆਊਗਾ ਸ਼ਾਇਦ।
ਹੂੰ
ਅੱਜ ਤੋਂ ਪਹਿਲੀ ਵਾਲੀਆਂ ਜਿਹੜੀ ਸਾਡੀ ਸੀ ਗੱਲਾਂ ਹੋਣਗੀਆਂ ਤੇ ਇਸ ਤੋਂ ਬਾਅਦ ਵਾਲੀਆਂ ਗੱਲਾਂ ਦੇ ਭਾਵ ਵੀ ਬਦਲਣਗੇ। ਲੋਕ ਸਾਨੂੰ ਟਿੱਚਰਾਂ ਵੀ ਕਰਨਗੇ, ਯਾਰ ਤੁਸੀਂ ਉਦੋਂ ਤਾਂ ਤੁਸੀਂ ਐਂ ਕਹਿੰਦੇ ਸੀਗੇ, ਹੁਣ ਤੁਸੀਂ ਐਂ ਕਹਿਣ ਲੱਗ ਗਏ ਹੋ, ਹਨਾ।
ਹਾਂ ਹੂੰ ਹਾਂ ਹਾਂ
ਅੱਗੇ ਆਪਾਂ ਕਹਿੰਦੇ ਸੀਗੇ ਗੁੱਸਾ ਹੁੰਦਾ ਸੀ, ਅਗਰੈਸ਼ਨ ਹੁੰਦਾ ਸੀਗਾ, ਆਪਾਂ ਨੂੰ ਐਂ ਕਰਨਾ ਚਾਹੀਦਾ, ਐਂ ਸਿੱਖਣਾ ਚਾਹੀਦਾ, ਆਹ ਕਰਨਾ ਚਾਹੀਦਾ, ਹਨਾ।
ਹਾਂ ਹਾਂ ਹੂੰ ਹਾਂ
ਅਸੀਂ ਕਹਿੰਦੇ ਸੀ ਡਿਵੈਲਪ ਕਰੋ, ਹਨਾ, ਆਪਾਂ ਇੱਕ ਦੂਜੇ ਤੋਂ ਸਿੱਖੀਏ, ਗੋਰੇ ਐਂ ਹੁੰਦੇ ਨੇ, ਆਪਾਂ ਉਹਨਾਂ ਨੂੰ ਕੀ ਕਰ ਸਕਦੇ, ਗੋਰਿਆਂ ਨੂੰ ਐਂ ਸਿੱਖਣਾ ਚਾਹੀਦਾ। ਹੁਣ ਮਤਲਬ ਮੈਨੂੰ ਐਂ ਲੱਗ ਰਿਹਾ ਯਾਰ ਹਰ ਬੰਦਾ ਠੀਕ ਆ ਯਾਰ, ਬਹੁਤ ਵਧੀਆ ਜੋ ਕਰ ਰਿਹਾ, ਜੇ ਉਹਨੂੰ ਅੰਦਰ ਮਾਤਾ ਹੁਣ ਸਾਨੂੰ ਐ ਮੈਨੂੰ ਐ ਨਹੀਂ ਲੱਗ ਰਿਹਾ ਕਿ ਮੇਰੀ ਮਾਤਾ ਨੂੰ ਮੈਨੂੰ ਬਾਹਰ ਜਾਣ ਧੱਕੇ ਨਾਲ ਸਿਸਟਮ ਬਣਾਉਣਾ ਚਾਹੀਦਾ ਬਾਹਰ ਨਿਕਲਣ ਹੈ, ਤੇ ਜਿਹੜਾ ਬਾਹਰ ਨੂੰ ਜਾਂਦਾ ਉਹਨੂੰ ਧੱਕੇ ਨਾਲ ਰੋਕੋ ਨਾ।
ਹਾਂ ਹਾਂ ਹੂੰ ਹੂੰ
ਜਿਹੜਾ ਸ਼ਾਪਿੰਗ ਕਰਦਾ, ਅੱਗੇ ਆਪਾਂ ਕਹਿੰਦੇ ਸ਼ਾਪਿੰਗ ਕਰੀ ਜਾਂਦਾ ਸਾਰਾ ਦਿਨ, ਆਪਾਂ ਸ਼ਾਮੀ ਦੀਦੀ ਨੂੰ ਕਹਿੰਦੇ ਹੁੰਦੇ ਆ।
ਨਹੀਂ ਤੇ ਹਾਂ, ਮੋਸਟਲੀ ਬੰਦੇ ਜਨਾਨੀਆਂ ਨੂੰ ਟੀਚਰਾਂ ਕਰਦੇ ਹੁੰਦੇ ਨੇ, ਤੇ ਆਪਾਂ ਸ਼ਮੀ ਦੀ ਨੂੰ ਕਹਿੰਦੇ ਰਹਿੰਦੇ ਹੁੰਦੇ ਸੀਗੇ ਵੀ ਤੁਸੀਂ ਸ਼ਾਪਿੰਗ ਕਰਦੇ ਹੋ। ਤੇ ਇੱਕ ਚੀਜ਼ ਹੋਰ ਹੈ, ਦੇਖ ਆਪਾਂ ਜਿੰਨੀਆਂ ਵੀ ਡਿਸਕਸ਼ਨਸ ਕੀਤੀਆਂ ਨੇ ਅੱਜ ਤੱਕ, ਉਹ ਚ ਸ਼ਮੀ ਦੀਦੀ ਸੁਣਦੇ ਰਹੇ ਨੇ ਤੇ ਉਹਨਾਂ ਦਾ ਇੰਟਰਸਟ ਇੱਕ ਲੈਵਲ ਤੋਂ ਆ ਕੇ ਥੋੜਾ ਜਿਹਾ ਡ੍ਰੌਪ ਹੋ ਜਾਂਦਾ ਹੁੰਦਾ ਸੀਗਾ, ਹਨਾ।
ਹਾਂ
ਪਰ ਇਸ ਟੌਪਿਕ ਦੇ ਵਿੱਚ ਮੈਂ ਆਬਜ਼ਰਵ ਕੀਤਾ ਕਿ ਸ਼ਮੀ ਦੀ ਦਾ ਇੰਟਰਸਟ ਪੂਰਾ ਹੈ,
ਹਮ।
ਹਾਂ
ਹਨਾ, ਵੀ ਉਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਇਹਨੂੰ ਸੁਣਿਆ ਹੈ ਤੇ ਉਹ ਵਿੱਚ ਪਾਰਟਿਸਿਪੇਟ ਵੀ ਕੀਤਾ ਉਹਨਾਂ ਨੇ, ਇਸ ਚੀਜ਼ ਦੇ ਕੁਐਸਚਨ ਵੀ ਬਹੁਤ ਚੱਕੇ ਨੇ। ਮੈਨੂੰ ਲੱਗਦਾ ਕਿਉਂਕਿ ਉਹ ਟੀਚਰ ਨੇ ਤੇ ਬੱਚਿਆਂ ਨਾਲ ਕਨੈਕਟਡ ਨੇ,
ਹਾਂ ਹਾਂ
ਯਾ, ਉਹ ਫਿਰ ਜੌਬ,
ਹਨਾ। ਸ਼ਮੀ, ਤੁਹਾਡਾ ਇਹ ਹੈਗਾ ਨਾ?
ਹਾਂ, ਉਹ ਸਾਡੀ ਜੌਬ ਆ ਨਾ, ਜਿਵੇਂ ਹਿਊਮਨ ਇੰਟਰੈਕਸ਼ਨ ਆ ਨਾ, ਤੇ ਫਿਰ ਉਹ ਬੱਚਿਆਂ ਨਾਲ ਹੁੰਦਾ ਕਿ ਕਿੰਨੀ ਪਰਸਨੈਲਿਟੀਜ਼ ਨੇ ਕਲਾਸ ਦੇ ਵਿੱਚ, ਕਿਵੇਂ ਆਨਸਰ ਕਰਨਾ, ਕਿਹਨੂੰ ਕਿਵੇਂ ਹੈਂਡਲ ਕਰਨਾ, ਤੇ ਉਹ ਚੀਜ਼ਾਂ ਦਾ ਮੈਨੂੰ ਬਹੁਤ ਕੁਝ ਪਤਾ ਲੱਗਣਾ ਤੇ ਉਹ ਬਹੁਤ ਯੂਜ਼ਫੁਲ ਹੋਣ ਵਾਲਾ ਮੇਰੇ ਲਈ ਵੀ।
ਹੂੰ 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 ਹੂੰ।
ਤੇ ਹਾਂ,
ਹਾਂ, ਸਿਰਫ ਆਪਣੇ ਸਕੂਲ ਦੇ ਬੱਚਿਆਂ ਦੇ ਲਈ ਨਹੀਂ, ਇਹ ਆਪਣੇ ਜਿਵੇਂ ਘਰ ਦੇ ਬੱਚੇ ਹੁੰਦੇ ਨੇ, ਫੈਮਿਲੀ ਦੇ ਵਿੱਚ, ਹੈ ਨਾ, ਵੀ ਤੁਹਾਡੇ।
ਨਹੀਂ, ਮੈਂ ਸਾਰਿਆਂ ਨਾਲ, ਘਰ ਦੇ ਬੱਚਿਆਂ ਲਈ, ਕਿਸੇ ਵੀ ਹਿਊਮਨ ਬੀਇੰਗ ਲਈ। ਜਿਵੇਂ ਕਿ ਆਪਾਂ ਕਹਿ ਦਿੰਦੇ ਆ ਨਾ ਕਿ ਬਜ਼ੁਰਗਾਂ ਦੀ ਗੱਲ ਮੰਨਣੀ ਚਾਹੀਦੀ ਆ, ਬਸ ਇਹੀ ਗੱਲ ਆ ਕਿ ਉਹ ਉਹਨਾਂ ਨੇ ਬਾਰ-ਬਾਰ ਸਾਰੀ ਲਾਈਫ ਦੇਖੀ ਹੁੰਦੀ ਆ ਦੁਨੀਆ, ਅਲੱਗ-ਅਲੱਗ ਤਰ੍ਹਾਂ ਦੇ ਬੰਦੇ ਦੇਖੇ ਹੁੰਦੇ ਨੇ, ਇਨਸਾਨ ਦੇਖੇ ਹੁੰਦੇ ਨੇ, ਤੇ ਉਹ ਬੁੱਝ ਲੈਂਦੇ ਨੇ ਫਿਰ ਵੀ।
ਹਾਂ। ਹੂੰ
ਮਤਲਬ ਇੱਕ ਨਾ 80-90 ਕੋਲੇ ਜਾ ਕੇ ਉਹਨਾਂ ਨੂੰ ਆਈ ਬੰਦੇ ਦੀ ਸ਼ਕਲ ਦੇਖਦੇ ਸਾਰ ਪਤਾ
ਹੂੰ
ਹੂੰ।
ਲੱਗ ਜਾਂਦਾ ਵੀ ਇਹ ਬੇਟਾ ਇਹ ਐਂ ਹੈਗਾ, ਐ ਨਹੀਂ ਹੈਗਾ, ਬਚ ਕੇ ਰਹੋ ਜਾਂ ਕਿਵੇਂ ਆ। ਆਪਾਂ ਕਈ ਵਾਰ ਕਹਿ ਦਿੰਦੇ ਲੈ ਐਵੇਂ ਹੀ ਬੋਲੀ ਜਾਂਦੇ ਆ ਬੈਠੇ, ਪਰ ਉਹ ਇੱਕ ਉਹਨਾਂ ਨੇ ਸਾਰੀ ਲਾਈਫ ਲਾਈ ਹੁੰਦੀ ਹੈ ਤਾਂ ਜਾ ਕੇ ਪਤਾ ਲੱਗਦਾ।
ਹਾਂ ਹਾਂ।
ਇੱਕ ਨਹੀਂ, ਜਿਹੜੇ ਹੁਣ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਰਿਸਰਚਰ ਨੇ ਉਹਨਾਂ ਨੇ ਪੂਰੀ ਲਾਈਫ ਲਾ ਕੇ ਕੋਈ ਥਿਊਰੀ ਕੱਢੀ ਹੈ, ਰਾਈਟ?
ਹੂੰ
ਤੇ ਡਿਫਰੈਂਟ ਜੋ ਵੀ ਕਿੰਨੇ ਤਰ੍ਹਾਂ ਦੀ ਪਰਸਨੈਲਿਟੀਜ਼ ਜਾਂ ਲੋਕ ਜਾਂ ਜਿਵੇਂ ਵੀ ਹੈਗਾ, ਤੇ ਉਹ ਆਪਾਂ ਨੂੰ ਬਹੁਤ ਇੰਟਰਸਟਿੰਗ ਹੋਣ ਵਾਲਾ ਕਿ ਆਪਾਂ ਵੀ ਹੁਣ ਆਪਣੀ ਸੋਚ ਆਪਣੀ ਵੀ ਬਦਲੂਗੀ।
ਹੂੰ ਹੂੰ।
ਹਾਂ
ਹਾਂ, ਹੋ ਗਈ ਆਪਣੀ ਤਾਂ ਕਿੰਨੀ ਬਦਲੀ ਹੈ ਪਿਛਲੇ 2-3 ਹਫ਼ਤਿਆਂ ਵਿੱਚ ਹੀ,
ਯਾ।
ਹਾਂ
ਆਪਣੀ ਆ ਟੱਕਰਾਂ ਜੇ ਖਾਂਦੇ ਦੇ ਚੀਜ਼ਾਂ ਦੇ ਨਾਲ ਆਪਣੀ ਸੋਚ ਕਿੰਨੀ ਬਦਲੀ ਹੈ। ਤੇ ਦੂਜੀ ਚੀਜ਼ ਇਹ ਹੈ ਕਿ ਆਪਾਂ ਨਾ ਕਈ ਵਾਰ ਡਿਵਾਈਡ ਹੋ ਜਾਂਦੇ ਆ ਕਿ ਜਿਵੇਂ ਈਸਟ ਤੇ ਵੈਸਟ ਦੇ ਵਿੱਚ, ਹਨਾ, ਵੀ ਈਸਟ ਵਰਲਡ ਤਾਂ ਇਦਾਂ ਸੋਚਦਾ, ਥੋੜਾ ਧਾਰਮਿਕ ਹੈ, ਸਪਿਰਚੁਅਲ ਹੈ, ਵੈਸਟਰਨ ਵਰਲਡ ਥੋੜਾ ਸਾਇੰਟੀਫਿਕ ਹੈ, ਵੀ ਉਹ ਮੰਨਦਾ ਹੀ ਨਹੀਂ ਚੀਜ਼ਾਂ ਨੂੰ। ਇਹ ਚੀਜ਼ ਇੱਕ ਬ੍ਰਿਜ ਹੈ ਦੋਨਾਂ ਦੇ ਵਿੱਚ, ਹਨਾ, ਇਹ ਬਟਵਾਰਾ ਨਹੀਂ ਕਰਦੀ। ਇਹ ਕਹਿੰਦੇ ਨੇ ਕਿ ਆਪਾਂ ਸਾਰੇ ਇੱਕ ਡਾਇਰੈਕਸ਼ਨ 'ਚ ਹੀ ਸੋਚ ਰਹੇ ਹਾਂ, ਤਰੀਕਾ ਅਲੱਗ-ਅਲੱਗ ਹੈ ਬਸ। ਸਪਿਰਚੁਅਲ ਆਪਣੇ ਭਾਵਨਾ ਸੋਚ ਲੈਂਦਾ ਕਿ ਜਿਵੇਂ ਤੂੰ ਕਹਿੰਦੀ ਹੈ ਕਿ ਜਿਵੇਂ ਬਜ਼ੁਰਗ ਹੈ, ਉਹ ਪੂਰੀ ਜ਼ਿੰਦਗੀ ਹੰਢਾ ਕੇ ਉਹਨੂੰ ਪਤਾ ਲੱਗ ਜਾਂਦਾ ਵੀ ਬੰਦੇ ਦੀ ਸ਼ਕਲ ਦੇਖ ਕੇ ਪਤਾ ਲੱਗ ਜਾਂਦਾ ਵੀ ਬੰਦਾ ਕਿੱਦਾਂ ਦਾ ਹੈ, ਹਨਾ।
ਹਮ।
ਇਹ ਉਹਨੇ ਕਿਵੇਂ ਸੋਚਿਆ? ਇਹ ਕਿਸੇ ਬੁੱਕ ਚੋਂ ਪੜ੍ਹ ਕੇ ਤਾਂ ਸਿੱਖਦਾ ਨਹੀਂ ਬਜ਼ੁਰਗ, ਆਪਣੇ ਐਕਸਪੀਰੀਅੰਸ ਨਾਲ ਸਿੱਖਦਾ ਹੈ, ਹਨਾ।
ਹਮ।
ਉਹ ਹੋ ਗਿਆ ਆਪਣਾ ਈਸਟਰਨ ਵਰਲਡ, ਜਿਹੜਾ ਕਿ ਸਪਿਰਿਟ ਨਾਲ ਕਨੈਕਟ ਹੋ ਕੇ ਸਪਿਰਚੁਅਲ ਬਣ ਕੇ ਸਿੱਖ ਲੈਂਦਾ ਹੈ। ਵੈਸਟਰਨ ਵਰਲਡ ਥੋੜਾ ਥਿਓਰੇਟੀਕਲ ਹੈ, ਉਹਦੇ 'ਚ ਰਿਸਰਚ ਕਰਕੇ ਥੋੜੀ ਬੁੱਕਸ ਲਿਖੀਆਂ ਜਾਂਦੀਆਂ ਨੇ, ਹਨਾ, ਤੇ ਉਹ ਬੁੱਕਸ ਦੇ ਅਕੋਰਡਿੰਗ ਡਿਫਾਈਨ ਕੀਤਾ ਜਾਂਦਾ ਸਟੈਪ ਬਾय ਸਟੈਪ ਕਿ ਇਹ ਚੀਜ਼ ਕਿਵੇਂ ਹੁੰਦੀ ਹੈ, ਕਿਉਂ ਹੁੰਦੀ ਹੈ, ਕਿੱਥੋਂ ਆਈ, ਕਿਵੇਂ ਬਣੀ ਕਰਕੇ। ਉਹ ਆਪਾਂ ਨੂੰ ਥੋੜੀ ਡਿਟੇਲ ਦੱਸ ਦਿੰਦੀ ਹੈ ਹਾਊ, ਮਤਲਬ ਇਹ ਚੀਜ਼ਾਂ ਬਣੀਆਂ ਕਿਵੇਂ ਨੇ ਤੇ ਇਹਦਾ ਬਟਵਾਰਾ ਕਿਵੇਂ ਹੋਇਆ, ਡਿਟੇਲ ਥੋੜੀ ਡਾਇਸੈਕਸ਼ਨ ਕਰ ਦਿੰਦੀ ਹੈ ਜਿਹੜੇ ਵੈਸਟਰਨ ਵਰਲਡ ਹੈ। ਤੇ ਇਹ ਮੈਨੂੰ ਦੋਨਾਂ ਦਾ ਬਹੁਤ ਵਧੀਆ ਮਿਕਸਚਰ ਲੱਗਿਆ, ਇਹ ਈਸਟ ਦਾ ਤੇ ਵੈਸਟ ਦਾ ਬਹੁਤ ਵਧੀਆ ਇੱਕ ਬ੍ਰਿਜਿੰਗ, ਜਿਹਨੂੰ ਕਹਿ ਲਓ ਜਿਹੜਾ ਗੈਪ ਸੀ ਉਹਨੂੰ ਬ੍ਰਿਜ ਕਰਨ ਵਾਲੀ ਚੀਜ਼ ਵੀ ਲੱਗੀ ਹੈਗੀ ਹੈ ਮੈਨੂੰ ਇਹ, ਹਨਾ।
ਇੱਕ ਹੋਰ ਮੈਂ ਐਡ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਹੁਣ ਆਪਾਂ ਬੜੀ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਆ ਇੱਥੇ ਤਾਂ, ਰਾਈਟ?
ਤੇ ਹੂੰ
ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਆ, ਪਰ ਬਿਨਾਂ ਲੈਂਗੁਏਜ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿਹਦੇ ਨਾਲ ਆਪਣੀ ਇੱਕਦਮ ਇੰਟਰੈਕਸ਼ਨ ਹੁੰਦੀ ਹੈ, ਕਿਹੜਾ ਆਪਣੇ ਨਾਲ ਇੱਕਦਮ ਅਟੈਚ ਹੋ ਜਾਂਦਾ ਕਿ ਹਾਂ ਜ਼ਿਆਦਾ ਗੱਲ ਕਰਦਾ, ਤੇ ਆਪਾਂ ਇੱਕ ਦੂਸਰੇ ਨੂੰ ਲਾਈਕ ਕਰਨ ਲੱਗ ਜਾਂਦੇ ਆ ਤੇ ਫਰੈਂਡਸ ਬਣ ਜਾਂਦੇ ਆ।
ਹੂੰ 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 ਹੂੰ
ਪਰ ਲੈਂਗੁਏਜ ਡਿਫਰੈਂਟ ਹੁੰਦੀ ਆ ਆਪਣੀ, ਲੋਕ ਆਪਣੀ ਆਪਾਂ ਡਿਫਰੈਂਟ ਜਗ੍ਹਾ ਤੇ ਆਪਾਂ ਪੈਦਾ ਹੋਏ ਹੁੰਨੇ ਆ ਤੇ ਗਰੋ ਅਪ ਵੀ ਡਿਫਰੈਂਟ ਹੁੰਨੇ ਆ, ਪਰ ਇਹ ਕੋਈ ਚੀਜ਼ ਹੁੰਦੀ ਆ ਕਿ ਪਰਸਨੈਲਿਟੀ ਸੇਮ ਮੈਚ ਕਰ ਜਾਂਦੀ ਆ ਬਿਨਾਂ ਲੈਂਗੁਏਜ ਤੋਂ।
ਹੂੰ
ਤੇ ਆਪਾਂ ਕਹਿ ਦਿੰਦੇ ਕਿ ਉਹ
ਹੂੰ।
ਹਾਂ ਹੂੰ
ਪੋਜ਼ਿਟਿਵ ਵਾਈਬਸ ਨੇ ਪਰ ਉਹ ਬੰਦੇ ਦੇ ਵਿੱਚ, ਜਾਂ ਨੈਗੇਟਿਵ ਵਾਈਬਸ ਨੇ, ਇਹ ਤੋਂ ਪਰਾਂ ਹੋ ਜਾਓ, ਜਾਂ ਇਹ ਬੜਾ ਹੱਸਦਾ ਰਹਿੰਦਾ ਬੰਦਾ, ਹਮੇਸ਼ਾ
ਹਾਂ
ਹੂੰ
ਖੁਸ਼ ਰਹਿੰਦਾ, ਇਹਦੇ ਕੋਲੇ ਬੈਠੋ। ਮਤਲਬ ਇਹ ਚੀਜ਼ਾਂ ਆਪਣੇ ਆਪ ਹੀ ਪਰਸਨੈਲਿਟੀਜ਼ ਨੂੰ ਖਿੱਚਦੀਆਂ ਇੱਕ ਦੂਸਰੇ ਨੂੰ, ਚਾਹੇ ਲੈਂਗੁਏਜ ਵੀ ਸੇਮ ਨਾ ਹੋਵੇ, ਰਾਈਟ?
ਹੂੰ ਹਾਂ, ਵਾਈਬਸ ਜਿਹਨੂੰ ਆਪਾਂ ਕਹਿੰਦੇ ਆ, ਵਾਈਬਸ ਜਿਹਦੀ ਗੱਲ ਕਰਦੇ ਆ, ਵਾਈਬਸ ਇਹੀ ਹੁੰਦੀਆਂ ਨੇ ਨਾ ਕਿ ਸੇਮ ਸੇਮ ਬੰਦੇ ਇੱਕ ਦੂਜੇ ਨੂੰ ਸੇਮ ਵਾਈਬਸ ਪਾਸ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਚੰਗੇ ਲੱਗਦੇ ਨੇ।
ਤਾਂ ਮਤਲਬ ਕੁਛ ਤਾਂ ਹੈਗਾ। ਹਾਂ ਹਾਂ
ਆਪਾਂ ਨੂੰ ਮੈਂ ਕਈ ਵਾਰ ਸੋਚਦੀ ਹੁੰਦੀ ਆ ਕਿ ਕਈ ਐਂ ਕਿਉਂ ਹੁੰਦਾ ਕਿ ਕਈ ਲੋਕ ਮੈਨੂੰ ਬਿਨਾਂ ਜਾਣੇ ਵੀ ਪਸੰਦ ਕਰਦੇ ਨੇ ਤੇ ਕਈ ਲੋਕ ਬਿਨਾਂ ਮਤਲਬ ਤੋਂ ਹੀ ਐਵੇਂ ਨਫ਼ਰਤ ਜੀ ਕਰੀ ਜਾਣਗੇ ਨਾ, ਕੋਈ ਰੀਜ਼ਨ ਹੀ ਨਹੀਂ ਹੈਗਾ ਵੀ ਮੈਨੂੰ ਲਾਈਕ ਹੀ ਨਹੀਂ ਕਰਦੇ ਹੈਗੇ, ਹਨਾ, ਇਹ ਹੁੰਦਾ ਨਾ।
ਹਾਂ।
ਤੇ ਇਹਦੇ ਪਿੱਛੇ ਹੁਣ ਜਦੋਂ ਸਾਇੰਸ ਸਮਝ ਆਉਂਦੀ ਹੈ ਵੀ ਅੱਛਾ ਅੱਛਾ ਇਸ ਕਰਕੇ ਹੁੰਦੀ ਹੈ ਨਾ, ਤਾਂ ਤੁਹਾਡੀ ਬਹੁਤ ਸਾਰੀ ਉਲਝਣਾਂ ਨੇ ਲਾਈਫ ਦੀਆਂ, ਉਹ ਸੌਖੀਆਂ ਹੋ ਜਾਂਦੀਆਂ ਨੇ।
ਹਾਂ
ਤੁਹਾਡੇ ਡਿਫਰੈਂਸਿਸ ਕਿਉਂ ਨੇ ਕਿਸੇ ਦੇ ਨਾਲ, ਉਹ ਤੁਹਾਨੂੰ ਸਮਝ ਆਉਣੇ ਸਟਾਰਟ ਹੋ ਜਾਂਦੇ ਨੇ। ਜਿਵੇਂ ਤੁਹਾਨੂੰ ਸਮਝ ਆਉਂਦੇ ਨੇ, ਫਿਰ ਤੁਹਾਨੂੰ ਗੁੱਸਾ ਨਹੀਂ ਆਉਂਦਾ,
ਹਮ।
ਹਾਂ।
ਹਨਾ, ਫਿਰ ਤੁਹਾਨੂੰ ਗੁੱਸਾ ਨਹੀਂ ਆਉਂਦਾ। ਜਦੋਂ ਚੀਜ਼ਾਂ ਸਮਝਣ ਲੱਗ ਜਾਂਦੇ ਹੋ ਤੁਸੀਂ, ਫਿਰ ਤੁਸੀਂ ਇਮੋਸ਼ਨਲ ਹੋ ਕੇ ਰਿਐਕਟ ਨਹੀਂ ਕਰਦੇ, ਤੁਸੀਂ ਸਮਝਦਾਰੀ ਨਾਲ ਰਿਐਕਟ ਕਰਦੇ ਹੋ ਚੀਜ਼ਾਂ ਤੇ, ਤੇ ਤੁਹਾਡੇ ਆਪਣੇ ਸਾਰਿਆਂ ਦੇ ਰਿਸ਼ਤੇ ਠੀਕ ਹੋ ਸਕਦੇ ਨੇ ਸਾਰਿਆਂ ਦੇ ਇਹ ਚੀਜ਼ਾਂ ਨੂੰ
ਥੋੜਾ
ਮੈਂ ਤੇ ਇੱਕ ਹੋਰ
ਸਮਝਣ ਦੇ ਨਾਲ।
ਥੋੜਾ ਨਾ ਬੰਦਾ ਨਾ।
ਕਹਿਣੀ ਆ, ਇੱਕ ਹੋਰ ਗੱਲ ਕਹਿਣੀ ਆ, ਸੱਸ ਨੂੰਹ ਦੀ ਲੜਾਈਆਂ ਵੀ ਬੰਦ ਹੋ ਜਾਣਗੀਆਂ।
<laughs> ਸਹੀ।
<laughs> ਉਹਦੀ ਗਰੰਟੀ ਨਹੀਂ ਲੈਂਦੇ ਅਸੀਂ, ਉਹਦੀ ਗਰੰਟੀ ਨਹੀਂ ਲੈਂਦੇ।
ਨਹੀਂ ਨਹੀਂ, ਮੈਂ ਨਾ ਜਦੋਂ ਤੋਂ ਮੈਂ ਇਹ ਪੜਨ ਲੱਗਿਆ ਜਾਂ ਮੈਂ ਥੋੜਾ ਬਿਹੇਵ ਮੇਰਾ ਥੋੜਾ ਚੇਂਜ ਹੋ ਗਿਆ ਹਨਾ, ਮੈਨੂੰ ਦੋ ਤਿੰਨ ਦਿਨ ਟੀਚਰਾਂ ਕਰਦੇ, ਕਹਿੰਦਾ ਕੰਪਿਊਟਰ ਜਿਹਾ ਬਣ ਗਿਆ ਇਹ। ਮੈਨੂੰ ਕਹਿੰਦਾ ਕੰਪਿਊਟਰ ਜਿਹਾ ਬਣ ਗਿਆ ਮੋਹਨਜੀਤ, ਕੰਪਿਊਟਰ ਜਿਹਾ ਬਣ ਗਿਆ, ਮਤਲਬ ਨਾ ਇਹਦੇ 'ਚ ਕੋਈ ਇਮੋਸ਼ਨ ਨਹੀਂ ਹੈਗਾ, ਇਹਨੂੰ ਬਾਹਲਾ ਗੁੱਸਾ ਜਿਹਾ ਨਹੀਂ ਆ ਰਿਹਾ, ਇਹਨੂੰ ਬਾਹਲਾ ਖਿੜ ਖਿੜ ਕੇ ਜੇ ਹੱਸਦਾ ਜਿਹਾ ਨਹੀਂ ਗੱਲ ਨੂੰ ਹਨਾ।
ਹਾਂ ਹਾਂ
ਤਾਂ ਮੈਨੂੰ ਵੀ ਲੱਗਿਆ ਯਾਰ ਕੰਪਿਊਟਰ ਜਿਹਾ ਨਹੀਂ ਬਣ ਗਿਆ।
ਹਾਂ
ਤਾਂ ਇਹ ਕਿਉਂਕਿ ਨਾ ਜੋ ਅੱਜ ਦੀ ਸਭ ਤੋਂ ਨਵਾਂ ਇੱਕ ਅੱਖਰ ਨਿਕਲਿਆ ਐਲਗੋਰਿਦਮ, ਤੇ ਇਹ ਉਹਦੀ ਮਾਂ ਜਿੱਥੋਂ ਐਲਗੋਰਿਦਮ ਨੇ ਪੈਦਾ ਹੋਇਆ। ਅੱਜ ਦਾ ਜਦੋਂ ਆਪਾਂ ਕਹਿੰਦੇ ਨਾ ਕਿ ਫੇਸਬੁੱਕ ਦਾ ਐਲਗੋਰਿਦਮ ਆ ਜੀ, YouTube ਦਾ ਐਲਗੋਰਿਦਮ ਆ, ਬਹੁਤ ਮਸ਼ਹੂਰ ਨਵਾਂ ਅੱਖਰ ਜਿਹੜਾ ਲੇਟੈਸਟ ਆਪਾਂ ਕਹਿ ਲਈਏ ਅੱਜ ਦਾ, ਇਸ ਸਦੀ ਦਾ ਅੱਖਰ ਕਹਿ ਲਓ ਤੁਸੀਂ ਇਹਨੂੰ, ਐਲਗੋਰਿਦਮ ਹੈਗਾ ਇਸ ਸਦੀ ਦਾ ਅੱਖਰ।
ਹੂੰ ਹਾਂ
ਹੁਣ ਐਲਗੋਰਿਦਮਸ ਜਿਹੜੀਆਂ ਸੀਗੀਆਂ ਇਹ ਉਹ ਕਾਰਲ ਜੰਗ ਤੇ ਫਰਾਇਡ ਤੋਂ ਹੀ ਚੱਕੀਆਂ ਗਈਆਂ ਨੇ, ਇਹਨਾਂ ਦੀ ਰਿਸਰਚ ਚੋਂ।
ਹੂੰ
ਤੇ ਜਿਹੜੀ ਸ਼ੰਮੀ ਦੀਦੀ ਦੀ ਇੱਕ ਗੱਲ, ਜਿਹੜੀ ਸ਼ੰਮੀ ਦੀਦੀ ਨੂੰ ਸਭ ਤੋਂ ਜ਼ਿਆਦਾ ਇਹ ਕੰਮ ਆਉਣ ਵਾਲਾ, ਉਹ ਆਉਣ ਵਾਲਾ ਕਿ ਜਿਹੜੇ ਛੋਟੇ ਬੱਚਿਆਂ ਨੂੰ ਜਦੋਂ ਇਹ ਪੜ੍ਹਾਉਂਦੇ ਨੇ ਸਕੂਲ ਦੇ ਵਿੱਚ, ਤੇ ਇਕੱਲਾ ਸਕੂਲ ਨਹੀਂ, ਆਪਣੇ ਘਰਾਂ 'ਚ ਵੀ ਆਪਾਂ ਛੋਟੇ ਛੋਟੇ ਬੱਚੇ ਹੁੰਦੇ ਨੇ ਆਪਣੇ ਪਰਿਵਾਰਾਂ ਦੇ ਵਿੱਚ, ਤੇ ਸਭ ਤੋਂ ਸੌਖਾ ਨਾ ਉਹਨਾਂ ਦੀ ਨੈਚੁਰਲ ਫਿਤਰਤ ਲੱਭਣਾ।
ਹੂੰ
ਹੂੰ
ਜਿੰਨਾ ਤੁਸੀਂ ਪੜ੍ਹ ਲਿਖ ਗਏ, ਜਿੰਨੀ ਤੁਹਾਡੀ ਲਾਈਫ ਲੰਬੀ ਹੋ ਗਈ, ਤੁਹਾਨੂੰ ਨਾ ਅਸਲ ਨਕਲ 'ਚ ਫਰਕ ਕੱਢਣਾ ਬਹੁਤ ਔਖਾ ਹੋ ਜਾਂਦਾ।
ਹੂੰ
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 ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇਹ ਇਹਦੇ ਅੰਦਰੋਂ ਆ ਰਹੀ ਹੈ ਗੱਲ, ਇਹ ਪੈਦਾ ਇਹਦੇ ਨਾਲ ਹੋਇਆ ਕਿ ਇਹਨੂੰ ਸਿਖਾਇਆ ਗਿਆ ਸਮਾਜ ਵੱਲੋਂ।
ਹੂੰ
ਤਾਂ ਜਿਹੜਾ ਇਹਨਾਂ ਨੇ ਇੱਕ ਮੈਨੂੰ ਹਾਂ, ਪਰਤਾਂ ਚੜ ਜਾਂਦੀਆਂ ਨੇ।
ਹੂੰ ਪਰਤਾਂ ਚੜ ਜਾਂਦੀਆਂ ਨੇ।
ਜਿਹੜੀ ਇਹਦੇ 'ਚ ਗੱਲ ਜਿਹੜੀ ਸਭ ਤੋਂ ਜ਼ਿਆਦਾ ਹਿੱਟ ਕਰੀ ਸੀ, ਤੁਸੀਂ ਆਪ ਸੋਚੋ, ਸਚਿਨ ਤੇਂਦੁਲਕਰ 16 ਸਾਲ ਦਾ India ਦੀ ਟੀਮ 'ਚ ਆ ਗਿਆ ਤੇ ਹਨਾ, ਮਤਲਬ ਇਹ ਚੀਜ਼ ਕੋਈ ਪ੍ਰੈਕਟਿਸ ਨਹੀਂ ਕਰ ਸਕਦਾ, ਇਸ ਚੀਜ਼ ਨੂੰ ਕੋਈ ਡਿਵੈਲਪ ਨਹੀਂ ਕਰ ਸਕਦਾ।
ਹੂੰ ਹੂੰ
16-16 ਸਾਲ ਤਾਂ ਇੱਕ ਪਲੇਅਰ ਨੂੰ ਗਰਾਊਂਡਾਂ 'ਚ ਲੱਗ ਜਾਂਦੇ ਨੇ ਇੱਕ ਨੈਸ਼ਨਲ ਲੈਵਲ ਤੱਕ ਪਹੁੰਚਦੇ ਨੂੰ ਕਿਸੇ ਨੂੰ, ਬੱਚੇ ਨੂੰ ਹੈ।
ਹੂੰ
ਤੇ ਇਹ ਕਦੀ ਹੋ ਹੀ ਨਹੀਂ ਸਕਦਾ ਕਿ ਕਿਸੇ ਉਹਨੂੰ ਇਹੋ ਜਿਹਾ ਕੋਈ ਕੋਚ ਮਿਲਿਆ ਸੀ ਜਾਂ ਉਹਨੂੰ ਇਹੋ ਜਿਹਾ ਕੋਈ ਕਿੱਟ ਮਿਲ ਗਈ ਜਾਂ ਉਹਨੂੰ ਕੋਈ ਟ੍ਰੇਨਿੰਗ ਇਹੋ ਜਿਹੀ ਮਿਲ ਗਈ ਕਿ ਉਹ 16 ਸਾਲ ਦਾ ਵਰਲਡ ਲੈਵਲ ਤੇ ਇੱਕ ਪਲੇਅਰ ਸਟਾਰਟ ਹੋ ਚੁੱਕਿਆ।
ਹਾਂ ਹੂੰ
ਤੇ ਐਂ ਤੁਸੀਂ ਦੇਖੋਗੇ ਕੋਈ ਆਰਟਿਸਟ ਨੇ, ਇਹ ਨਾ ਅੰਦਰੋਂ ਬਚਪਨ ਚ ਨਾ ਪੈਦਾ ਹੁੰਦੇ ਨੇ ਕੁਝ ਗੁਣ ਲੈ ਕੇ ਹਰ ਬੰਦਾ।
ਹੂੰ
ਤੇ ਉਹ ਇਹ ਨਹੀਂ ਕਹਿ ਰਿਹਾ ਕਿ ਸਚਿਨ ਤੇਂਦੁਲਕਰ ਕੋਈ ਰੱਬ ਆ, ਕੋਈ ਅੱਡ ਆ, ਉਹਦਾ ਸਿਰਫ ਤੁੱਕਾ ਲੱਗਿਆ।
ਹੂੰ
ਹੂੰ
ਉਹਦਾ ਤੁੱਕਾ ਇਹ ਲੱਗਿਆ ਕਿ ਜੋ ਉਹਦੀ ਫਿਤਰਤ ਸੀਗੀ ਉਸ ਫਿਤਰਤ ਤੋਂ ਉਹਨੂੰ ਹਟਾਇਆ ਨਹੀਂ ਗਿਆ
ਹੂੰ
ਹੂੰ
ਬਸ। ਤੇ ਇਹਨੂੰ ਇਹਨਾਂ ਨੇ ਕਿਹਾ ਕਿ ਮੱਛੀ ਪਾਣੀ ਦੇ ਵਿੱਚ ਬਹੁਤ ਜ਼ਬਰਦਸਤ ਆ ਤੇ ਪੰਛੀ ਹਵਾ ਦੇ ਵਿੱਚ ਬਹੁਤ ਜ਼ਬਰਦਸਤ ਆ।
ਹੂੰ
ਹੁਣ ਤੁਸੀਂ ਪਛਾਣ ਸਕਿਓ ਕਿ ਕਿਹਨੂੰ ਪਾਣੀ 'ਚ ਕਿਹੜਾ ਹੁਣ ਤੁਸੀਂ ਮੱਛੀ ਨੂੰ ਕਹਿ ਦੋ ਤੂੰ ਉੱਡ ਨਹੀਂ ਸਕਦੀ, ਸਾਰੀ ਉਮਰ ਕਹੀ ਚੱਲੋ ਹਨਾ, ਸਟਾਰਟਿੰਗ 'ਚ ਕਹੀ ਚੱਲੋ ਲੈ ਤੈਨੂੰ ਤਾਂ ਉੱਡਣਾ ਹੀ ਨਹੀਂ ਆਉਂਦਾ, ਤੈਨੂੰ ਤਾਂ ਉੱਡਣਾ ਹੀ ਨਹੀਂ ਆਉਂਦਾ।
ਹੂੰ ਹੂੰ
ਉਹਦੇ ਅੰਦਰ ਨਾ ਇੱਕ ਭਾਵ ਜਾਗ ਜਾਣਾ ਕਿ ਮੈਂ ਤਾਂ ਕੱਖ ਜੋਗਾ ਨਹੀਂ ਹੈਗਾ।
ਹੂੰ
ਹੂੰ
ਤੇ ਉਸ ਨੂੰ ਲੈ ਕੇ ਉਹਨੇ ਜਿਹੜਾ ਉਹ ਸਵਿਮ ਕਰਦੀ ਸੀ ਮੱਛੀ, ਜਿਹੜੀ ਉਹ ਤਰਨਾ ਜਾਣਦੀ ਸੀ, ਉਧਰ ਨੂੰ ਨਹੀਂ ਉਹਨੇ ਧਿਆਨ ਦੇਣਾ ਬੱਚੇ ਨੇ।
ਹੂੰ
ਹੂੰ
ਬੱਚੇ ਨੇ ਕਹਿਣਾ ਮੈਂ ਤਾਂ ਉੱਡਣਾ ਸਿੱਖਣਾ,
ਹੂੰ
ਹੂੰ ਹੂੰ
ਮੈਂ ਤਾਂ ਉੱਡਣਾ ਸਿੱਖਣਾ। ਤੇ ਉੱਡਣਾ ਸਿੱਖ ਲੂਗਾ ਉਹ ਉੱਡਣਾ ਵੀ ਸਿੱਖ ਲੂ, ਪਰ ਉੱਡਣਾ ਮੀਡੀਓਕਰ ਸਿੱਖੂ।
ਹੂੰ
ਉਹ ਜਿਹੜਾ ਤੇਂਦੁਲਕਰ ਨੇ 15 ਸਾਲਾਂ 'ਚ ਕੀਤਾ, ਉਹ ਤੋਂ 50 ਸਾਲਾਂ 'ਚ ਨਹੀਂ ਕਰ ਹੋਣਾ ਉਹ ਕੰਮ।
ਹੂੰ
ਸਟਰਗਲ ਕਰਦਾ ਰਹੂਗਾ ਨਾਲੇ
ਹਾਂ, ਸਟਰਗਲ,
ਸਟਰਗਲ ਕਰਦਾ ਰਹੂਗਾ।
ਨਾਲੇ ਉਹਨੂੰ ਪੂਰੀ ਜ਼ਿੰਦਗੀ ਤਕਲੀਫ ਹੋਊਗੀ, ਉਹ ਕਰਦਾ ਹੋਇਆ ਪੇਨ ਹੋਊਗਾ ਉਹਨੂੰ ਨਾਲੇ ਨਾਲ ਹਨਾ, ਤੁਸੀਂ ਆਪਣੇ ਬੱਚੇ ਨੂੰ ਪੇਨ ਦਵੋਗੇ।
ਹਾਂ ਹਾਂ ਹਾਂ, ਉਹਨੂੰ ਪੇਨ ਹੋਊਗਾ। ਹਾਂ ਹਾਂ, ਤੇ ਜਿਹੜਾ ਮੀਡੀਓਕਰ ਸਮਾਜ ਆ, ਸਪੈਸ਼ਲੀ ਜਿਹੜਾ ਆਪਣਾ ਪੰਜਾਬੀ ਸਮਾਜ ਆ ਨਾ, ਅਸੀਂ ਪੰਜਾਬੀ 'ਚ ਮੈਂ ਕਿਉਂ ਚਾਹੁੰਦਾ ਸੀ ਇਹ ਚੀਜ਼ ਆਵੇ, ਕਿਉਂਕਿ ਅੱਜ ਤੱਕ ਨਾ ਆਪਣੇ ਪੰਜਾਬੀ ਲੋਕਾਂ ਨੇ ਨਾ ਮਨੋਵਿਗਿਆਨ ਨੂੰ ਬਹੁਤਾ ਸਮਝਿਆ ਨਹੀਂ।
ਹੂੰ
ਮਤਲਬ ਗੁਰਬਾਣੀ 'ਚ ਵੀ ਜੋ ਲਿਖੀਆਂ ਗਈਆਂ ਗੱਲਾਂ ਨੇ, ਮਤਲਬ ਉਹਨੂੰ ਨਾ ਅਸੀਂ ਜਨਰਲ ਸਮਾਜ ਤੱਕ ਲੈ ਕੇ ਨਹੀਂ ਜਾ ਸਕੇ।
ਹੂੰ
ਜਿਹੜੀ ਜਨਰਲ ਲੋਕਾਂ ਦੇ ਵਿੱਚ ਮਨੋਵਿਗਿਆਨ ਨੂੰ, ਜਿਵੇਂ ਅਸੀਂ ਭੂਟਾਨ ਗਏ ਆ ਨਾ, ਮੈਂ ਬੁੱਧਿਸਟ ਗਿਆ, ਬੁੱਧਿਸਟ ਦੇ ਵਿੱਚ ਨਾ ਇਹ ਇੱਕ ਉਹਨਾਂ ਦੇ ਜਨਰਲ ਦਿਨਚਰਿਆ ਦੇ ਵਿੱਚ ਚੀਜ਼ ਝਲਕਦੀ ਆ ਇਸ ਚੀਜ਼ ਨੂੰ ਲੈ ਕੇ।
ਹੂੰ
ਤੇ ਆਪਣੇ ਪੰਜਾਬੀਆਂ ਦੇ ਬੇਸ਼ੱਕ ਬਹੁਤ ਗੁਰਦੁਆਰਾ ਸਾਹਿਬ ਨੇ, ਲੋਕ ਮੱਥਾ ਬਹੁਤ ਟੇਕ ਰਹੇ ਨੇ, ਪਰ ਜੋ ਗੁਰਬਾਣੀ 'ਚ ਲਿਖਿਆ ਉਹ ਲੋਕਾਂ ਦੇ ਝਲਕ ਨਹੀਂ ਹੈਗੀ ਉਹਦੇ 'ਚ ਬਾਹਰ।
ਹਾਂ। ਹੂੰ
ਤੇ ਇਹਦੇ 'ਚ ਅਸੀਂ ਇਹ ਪਹਿਲਾਂ ਹੀ ਸੋਚਦੇ ਸੀਗੇ ਕਿ ਸ਼ਾਇਦ ਯਾਰ ਇਹ ਬਾਬਿਆਂ ਨੇ ਨਹੀਂ ਸਹੀ ਕੀਤਾ, ਫਲਾਨਾ ਨਹੀਂ, ਮਤਲਬ ਆਪਾਂ ਕਹਿ ਦਿੰਦੇ ਨਾ ਵਿੱਚ ਕਰਪਸ਼ਨ ਆ ਜੀ, ਪ੍ਰਬੰਧਕ ਕਮੇਟੀਆਂ ਗਲਤ ਨੇ, ਫਲਾਨਾ ਨੇ।
ਹੂੰ ਹੂੰ।
ਪਰ ਮੈਨੂੰ ਹੁਣ ਸਮਝ ਆਇਆ ਕਿ ਅਸੀਂ ਇੱਥੇ ਫੋਕਸ ਹੀ ਨਹੀਂ ਕੀਤਾ ਐਜ਼ ਏ ਸਮਾਜ, ਆਪਣੇ ਪੰਜਾਬੀ ਸਮਾਜ ਨੇ।
ਹਾਂ।
ਤਾਂ ਹੁਣ ਮੈਨੂੰ ਲੱਗ ਰਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬੀ ਸਮਾਜ ਬਹੁਤ ਵਧੀਆ, ਜਿਵੇਂ ਆਪਾਂ ਕਹਿ ਰਹੇ ਹਾਂ ਨਾ ਕਿ ਰਿਸਰਚਰ ਬਣਨ ਦੁਨੀਆ ਦੇ ਵਿੱਚ, ਅਸੀਂ ਨੌਕਰੀਆਂ ਮੰਗਣ ਨਾ ਜਾਈਏ, ਅਸੀਂ ਨੌਕਰੀਆਂ ਦੇਣ ਵਾਲੇ ਬਣੀਏ।
ਹੂੰ
ਲੋਕ ਸਾਡੇ, ਅਸੀਂ ਹੋਰਾਂ ਦੇਸ਼ਾਂ 'ਚ ਨਾ ਜਾਈਏ, ਲੋਕ ਸਾਡੇ ਇੱਧਰ ਆਇਆ ਕਰਨ।
ਹੂੰ
ਅਸੀਂ ਉਹਨਾਂ ਦੇ ਟੈਸਟ ਲੈ ਕੇ ਪੁੱਛੀਏ ਕਿ ਤੁਸੀਂ ਪੰਜਾਬ 'ਚ ਆਉਣ ਰਹਿਣ ਜੋਗੇ ਹੈਗੇ ਹੋ, ਪੰਜਾਬ 'ਚ ਆ ਕੇ ਤੁਸੀਂ ਉਰੇ ਨੌਕਰੀ ਕਰਨ ਜੋਗੇ ਹੈਗੇ ਹੋ, ਅਸੀਂ ਟੈਸਟ ਲਈਏ ਉਹਨਾਂ ਦੇ।
ਹੂੰ
ਇਹਦਾ ਕਾਰਨ ਇਹ ਉਦੋਂ ਹੀ ਆਊਗਾ ਮੋੜ ਜਦੋਂ ਅਸੀਂ ਮਾਨਸਿਕ ਤੌਰ ਤੇ ਇੰਨੇ ਕੁ ਆਪਣੇ ਆਪ ਨੂੰ ਸਮਝ ਲਾਂਗੇ, ਆਪਣੇ ਸਮਾਜ ਨੂੰ ਸਮਝ ਲਾਂਗੇ।
ਹੂੰ ਹੂੰ
ਤੇ ਇਹ ਕਹਿੰਦੇ ਸੀ ਸਾਰਾ ਕੁਝ ਮਾਨਸਿਕਤਾ, ਉਹਨੇ ਮਤਲਬ ਜੋ ਕਾਲ ਜੰਗ ਨੇ ਕਿਹਾ, ਤੁਸੀਂ ਵੱਡੇ ਤੋਂ ਵੱਡੇ ਜੀ ਕੰਪਿਊਟਰ ਬਣਾ ਲਿਓ, ਤੁਸੀਂ ਜਹਾਜ਼ ਬਣਾ ਲਿਓ, ਤੁਸੀਂ ਰਾਕਟ ਬਣਾ ਲਿਓ, ਤੁਸੀਂ ਮੂਨ ਤੇ ਪਹੁੰਚ ਜਾਓ ਚਾਹੇ, ਪਰ ਕਹਿੰਦੇ ਇੱਕ ਕਮਲਾ ਚਾਹੀਦਾ ਦੁਨੀਆ ਬਰਬਾਦ ਕਰਨ ਨੂੰ।
ਹੂੰ ਹੂੰ
ਸਿਰਫ ਇੱਕ ਬੰਦੇ ਦਾ ਦਿਮਾਗ ਫਿਰ ਗਿਆ ਨਾ, ਤਾਂ ਉਸ ਨੇ ਨਿਊਕਲੀਅਰ ਵਾਰ ਦਾ ਬਟਨ ਦਬਾਤਾ, ਤਾਂ ਕਹਿੰਦੇ ਸਾਰਾ ਕੁਝ ਜ਼ੀਰੋ ਹੋ ਜਾਊਗਾ।
ਹੂੰ ਹੂੰ।
ਤਾਂ ਜਿਹੜੀ ਉਹ ਕਹਿੰਦਾ ਸੀ ਸਭ ਤੋਂ ਵੱਡੀ ਚੀਜ਼ ਆ ਬੰਦੇ ਦੀ ਮਾਨਸਿਕਤਾ ਸਮਝਣੀ, ਕਿ ਬੰਦਾ ਅੰਦਰ ਕੀ ਆ, ਉਹਦਾ ਦਿਮਾਗ ਕਿਵੇਂ, ਉਹਦੇ ਐਕਸ਼ਨ ਕਿਵੇਂ ਹੁੰਦੇ ਨੇ।
ਹਾਂ। ਹੂੰ।
ਤਾਂ ਇੱਕ ਕਮਲੇ ਨੇ ਸਾਰੀ ਦੁਨੀਆ ਦਾ ਭੱਠਾ ਗੋਲ ਕਰ ਦੇਣਾ, ਕਿਉਂਕਿ ਉਹ ਇਹ ਉਸ ਟਾਈਮ ਦੀਆਂ ਗੱਲਾਂ ਲਿਖੀਆਂ ਗਈਆਂ ਨੇ ਜਦੋਂ ਵਰਲਡ ਵਾਰ ਚੱਲੀ ਆ, ਹਿਟਲਰ ਦਾ ਜ਼ਮਾਨਾ ਰਿਹਾ, ਹਨਾ।
ਇਹ ਨਾ ਉਦੋਂ ਉਦੋਂ ਹੀ ਹੋਇਆ ਸੀ ਇਹ 1921 ਚ ਜਦੋਂ ਇਹਨੇ ਲਿਖੀ ਬੁੱਕ ਨਾ। ਉਸ ਤੋਂ ਬਾਅਦ ਕੈਥਰੀਨ ਬ੍ਰਿਗਸ ਕਰਕੇ ਇੱਕ ਲੇਡੀ ਸੀਗੀ, ਉਹਨੂੰ ਬੁੱਕਸ ਪੜ੍ਹਨ ਦਾ ਬੜਾ ਸ਼ੌਕ ਸੀਗਾ ਤੇ ਉਹਨੇ ਇਹਦੀ ਬੁੱਕ ਉਹਦੇ ਹੱਥ ਲੱਗ ਗਈ ਸੀਗੀ, ਕਾਲ ਜੰਗ ਦੀ, ਕਾਲ ਯੁਨ ਕਹਿੰਦੇ ਨੇ ਉਹਨੂੰ, ਕਾਲ ਯੁਨ ਦੀ ਜਿਹੜੀ ਬੁੱਕ ਹੈ ਉਹਦੇ ਇਹਦੇ ਹੱਥ ਲੱਗ ਗਈ ਸੀਗੀ ਕੈਥਰੀਨ ਬ੍ਰਿਗਸ ਦੇ, ਹਨਾ। ਤੇ ਉਹਦੀ ਬੇਟੀ ਹੈਗੀ ਹੈ ਇਸਾਬਿਲ ਬ੍ਰਿਗਸ ਮਾਇਰ, ਉਹਦੀ ਬੇਟੀ। ਤੇ ਉਹ ਮਾਵਾਂ ਧੀਆਂ ਨੇ ਮਿਲ ਕੇ ਇਹਦੇ ਤੇ ਨਾ ਪਹਿਲਾਂ ਬੁੱਕ ਪੜ੍ਹੀ ਉਹਨਾਂ ਨੇ ਤੇ ਉੱਤੇ 20 ਸਾਲ ਲਾ ਕੇ ਫਿਰ ਉਹਨਾਂ ਨੇ ਕੰਮ ਕੀਤਾ। ਉਹਨਾਂ ਨੂੰ ਇਹ ਥਿਉਰੀ ਬੜੀ ਚੰਗੀ ਲੱਗੀ, ਬੜੀ ਪਸੰਦ ਆਈ ਉਹਨਾਂ ਨੂੰ। ਤੇ ਉਹ ਬੇਸਿਕਲੀ ਨਾ ਵਰਲਡ ਵਾਰ 2 ਦੇ ਵਿੱਚ ਉਹ ਲੇਡੀਜ਼ ਦੀ ਹੈਲਪ ਕਰਨਾ ਚਾਹੁੰਦੀਆਂ ਸੀਗੀਆਂ, ਜਨਾਨੀਆਂ ਨੂੰ ਜੌਬ ਲੈਣ, ਕਿਉਂਕਿ ਬੰਦੇ ਬੜੇ ਮਰ ਗਏ ਸੀ ਉਦੋਂ ਵਰਲਡ ਵਾਰ ਜਦੋਂ ਹੋਈ ਸੀਗੀ, ਹੈ ਨਾ, ਤੇ ਬੜਾ ਰਿਸੈਸ਼ਨ ਆ ਗਿਆ ਸੀ ਵਰਲਡ ਦੇ ਵਿੱਚ। ਤੇ ਲੇਡੀਜ਼ ਜਿਹੜੀਆਂ ਸੀਗੀਆਂ ਉਹ ਚਾਹੁੰਦੀਆਂ ਸੀ ਕਿ ਵੱਧ ਕੇ ਕੰਮ ਕਰਨ, ਬਾਹਰ ਜਾ ਕੇ ਨੌਕਰੀਆਂ ਕਰਨ ਲੱਗ ਜਾਣ ਤਾਂ ਕਿ ਆਪਣਾ ਘਰ-ਬਾਰ ਪਾਲਣ, ਆਪਣੇ ਬੱਚਿਆਂ ਨੂੰ ਪਾਲਣ। ਤੇ ਉਹਨਾਂ ਨੇ ਇਹਨੂੰ ਯੂਜ਼ ਕਰਕੇ, ਸਾਰੀ Psychology ਨੂੰ ਯੂਜ਼ ਕਰਕੇ ਨਾ, ਕਿ ਲੇਡੀਜ਼ ਦੇ ਵਿੱਚ ਕੀ ਪੋਜ਼ਿਟਿਵ ਚੀਜ਼ ਹੁੰਦੀ ਹੈ, ਉਹ ਕਿਵੇਂ ਯੂਜ਼ ਕਰ ਸਕਦੀਆਂ ਨੇ, ਉਹ ਜੌਬ ਕਿਵੇਂ ਪਛਾਣਨ, ਕਿਹੜੀ ਜੌਬ ਕਰ ਸਕਦੀਆਂ ਨੇ ਉਹ, ਇਸ ਪੁਆਇੰਟ ਆਫ View ਦੇ ਨਾਲ ਉਹਨਾਂ ਨੇ ਯੂਜ਼ ਕਰਨਾ ਸਟਾਰਟ ਕੀਤਾ ਸੀਗਾ। ਇਹਨਾਂ ਨੇ ਨਾ 20 ਸਾਲ ਲਾ ਕੇ ਇੱਕ ਕੁਐਸਚਨੇਅਰ ਡਿਵੈਲਪ ਕੀਤਾ ਸੀਗਾ ਵੀ ਤੁਸੀਂ ਆਪਣੇ ਆਪ ਨੂੰ ਪਛਾਣ ਕਿਵੇਂ ਸਕਦੇ ਹੋ ਵੀ ਤੁਸੀਂ ਕੀ ਹੋ, ਹਨਾ, ਨੈਚੁਰਲ ਤਰੀਕੇ ਨਾਲ ਤੁਸੀਂ ਕੀ ਹੋ, ਤੇ ਉਹਨੂੰ ਆਪਾਂ ਕਹਿੰਦੇ ਆ MBTI, right? ਇਹ ਹੈਗਾ ਮਾਇਰ ਬ੍ਰਿਗ ਟਾਈਪ ਇੰਡੀਕੇਟਰ, MBTI। ਇਹ ਮਾਵਾਂ ਧੀਆਂ ਦੇ ਨਾਮ ਦੇ ਨਾਲ ਹੀ, ਮਾਇਰ ਉਹਦੀ ਧੀ ਜਦੋਂ ਵਿਆਹੀ ਗਈ ਹੋਊਗੀ, ਪਿੱਛੇ ਸਰਨੇਮ ਉਹਦਾ ਮਾਇਰ ਲੱਗਿਆ ਸੀਗਾ, ਤੇ ਆਪਣਾ ਨਾਮ ਕੈਥਰੀਨ ਦਾ ਬ੍ਰਿਗਸ ਸੀਗਾ, ਮਤਲਬ ਵਿਆਹ ਤੋਂ ਪਹਿਲਾਂ ਉਹਦੀ ਬੇਟੀ ਵੀ ਇਸਾਬੇਲ ਬ੍ਰਿਗਸ ਸੀਗੀ, ਤੇ ਉਹ ਦੋਵੇਂ ਨਾਮ ਮਿਲਾ ਕੇ ਇਹਨਾਂ ਨੇ ਬਹੁਤ ਕੰਮ ਕੀਤਾ ਇਹਦੇ ਤੇ, ਤੇ ਇਹ ਪੂਰਾ ਇੱਕ ਟੈਸਟ ਬਣਾਇਆ ਉਹਨਾਂ ਨੇ ਕਿ ਤੁਸੀਂ ਆਪਣੇ ਆਪ ਨੂੰ ਕਿਵੇਂ ਜਾਣ ਸਕਦੇ ਹੋ। ਤੇ ਆਪਾਂ ਉਹਦੀ ਹੀ ਗੱਲ ਕਰਾਂਗੇ ਅੱਗੇ ਆਪਣੀ ਸੀਰੀਜ਼ ਦੇ ਵਿੱਚ, ਆਪਾਂ ਐਕਸਪਲੇਨ ਕਰਾਂਗੇ ਕਿ ਹੁੰਦਾ ਕੀ ਹੈ ਇਹ, ਰਾਈਟ?
ਤੇ ਇਹਦੇ ਚ ਹਾਂ, ਇਹਦਾ ਜਿਹੜਾ ਸਭ ਤੋਂ ਜਿਹੜਾ ਤੁਸੀਂ ਇੱਕ ਤਾਂ ਵਰਲਡ ਵਾਰ ਵਾਲਾ ਐਂਗਲ ਦੱਸਿਆ, ਇੱਕ ਦੂਸਰਾ ਐਂਗਲ ਇਹ ਸੀਗਾ ਕਿ ਉਸ ਜਿਹੜੀ ਧੀ ਸੀ ਜਿਹੜੀ ਉਹਦੀ, ਉਹਨੂੰ ਆਪਣੇ ਘਰ ਵਾਲੇ ਨੂੰ ਸਮਝ, ਉਹਨੂੰ ਘਰ ਵਾਲਾ ਨਹੀਂ ਸਮਝ ਆ ਰਿਹਾ ਸੀਗਾ।
ਤੁਸੀਂ ਇਹ ਹੈ ਕਿ ਆਪਾਂ ਇਹਨੂੰ ਕਿਵੇਂ ਯੂਜ਼ ਕਰ ਸਕਦੇ ਹਾਂ। ਇਸਾਬੈਲ।
ਤਾਂ ਉਹ ਕੱਲ ਮੈਂ ਵੀ ਫਾਰਮ ਤੇ ਗੱਲ ਕਰੋ, ਉਹ ਕਹਿੰਦੇ ਭਾਜੀ ਇਹ ਤਾਂ ਕਿਸੇ ਨੂੰ ਵੀ ਨਹੀਂ ਸਮਝ ਆਉਂਦਾ ਹੁੰਦਾ, ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ, ਹੈਨਾ। ਮਤਲਬ ਜਰਨਲ ਜਿਹੜੀ ਸਭ ਨੂੰ ਲੋਕਾਂ ਨੂੰ ਆ ਕਿ ਯਾਰ ਮੈਨੂੰ ਮੇਰਾ ਪਾਰਟਨਰ ਨਹੀਂ ਸਮਝ ਆ ਰਿਹਾ, ਹਨਾ, ਮੇਰਾ ਵਿਆਹ ਹੋ ਗਿਆ, ਇਹ ਮੈਨੂੰ ਇਹ ਸਮਝਣਾ ਚਾਹੁੰਦੀ ਸੀ ਆਪਣੇ ਪਾਰਟਨਰ ਨੂੰ।
ਹਾਂ ਹਾਂ
ਹੁਣ ਮਤਲਬ ਦੋ ਤਰੀਕੇ ਹੋ ਸਕਦੇ ਸੀ, ਇੱਕ ਤਾਂ ਲੜਾਈ ਝਗੜਾ ਕਰ ਲਓ, ਬੋਦੇ ਪੱਟ ਤੋਂ ਇੱਕ ਦੂਜੇ ਦੇ, ਦੂਸਰਾ ਕਹਿੰਦੀ ਚੱਲ ਯਾਰ ਇਹਨੂੰ ਸਮਝ ਹੀ ਲੈਂਦੇ ਕਿ ਐਂ ਕਿਉਂ ਕਰਦਾ ਇਹ।
ਹਾਂ
ਤਾਂ ਉਹ ਉੱਥੋਂ ਬੀਜ ਮਤਲਬ ਇਹ ਸਟਾਰਟ ਹੋਇਆ ਕਿ ਉਹ ਕੁੜੀ ਕਹਿੰਦੀ ਯਾਰ ਮੈਨੂੰ ਮੇਰਾ ਪ੍ਰਾਹੁਣਾ ਨਹੀਂ ਸਮਝ ਆਉਂਦਾ, ਤੇ ਮਾਂ ਤੂੰ ਸਮਝ, ਤੈਨੂੰ ਥੋੜੀ ਜਿਹੀ ਕਿਤਾਬਾਂ ਕਤੂਬਾਂ ਪੜ੍ਹਨ ਦਾ ਹੈਗਾ ਹਿਸਾਬ ਕਿਤਾਬ।
ਹੂੰ
ਤਾਂ ਉਦੋਂ ਮਾਂ ਪੁੱਛਣ ਲੱਗੀ ਕਿ ਭਾਈ ਉਹ ਕੀ ਕਰਨਾ ਚਾਹੁੰਦਾ, ਉਹ ਬਾਹਰ ਨੂੰ ਜਾਂਦਾ, ਉਹ ਘੁੰਮਣ ਫਿਰਨ ਵਾਲਾ ਕਿ ਘਰੇ ਜੇ ਬੈਠੇ ਰਹਿੰਦਾ, ਜਿਵੇਂ ਆਪਾਂ ਕਹਿ ਲੈਂਦੇ ਆ ਨਾ ਆਪਣੇ ਅੰਦਰ।
ਹਾਂ ਹੂੰ
ਫਿਰ ਉਹਨੇ ਮਾਂ ਨੇ ਐ ਪੁੱਛ ਲਿਆ ਕਿ ਉਹ ਜਿਵੇਂ ਉਹ ਡੂੰਘੀਆਂ ਡੂੰਘੀਆਂ ਗੱਲਾਂ ਕਰਦਾ
ਹਾਂ ਹਾਂ
ਹਮ
ਐ ਨਾ, ਵੱਡੀਆਂ ਵੱਡੀਆਂ ਗੱਲਾਂ ਕਰਦਾ ਕਿ ਜਰਨਲ ਜੀ ਗੱਲ ਕਰਦਾ ਕਿ ਹਾਂ ਆਹ ਚੀਜ਼ ਜਿਵੇਂ ਪਈ ਆ, ਆਹ ਖਾ ਲਿਆ ਪੀ ਲਿਆ, ਜਿਵੇਂ ਜਰਨਲ ਜੀ ਗੱਲਾਂ ਕਰਦਾ ਕਿ ਡੂੰਘੀਆਂ ਡੂੰਘੀਆਂ ਜੀ ਗੱਲਾਂ ਕਰਦਾ।
ਹੂੰ। ਨਹੀਂ, ਇਹ ਹੁਣ ਮੈਂ ਇੱਥੇ ਮੈਂ ਜੋੜਦੀ ਹਾਂ ਇਹਨੂੰ ਆਪਣੇ ਈਸਟਰਨ ਵਰਲਡ ਦੇ ਨਾਲ, ਜਿਵੇਂ ਆਪਣੇ ਹਿੰਦੂ ਕਲਚਰ ਦੇ ਵਿੱਚ ਗੁਣ ਮਿਲਾਉਂਦੇ ਹੁੰਦੇ ਨੇ
ਹਮ
ਹਾਂ ਹਾਂ ਹੂੰ
ਜਨਮ ਪੱਤਰੀਆਂ 'ਚ, ਹਨਾ? ਜਿਵੇਂ ਕਹਿੰਦੇ 32 ਗੁਣ ਹੁੰਦੇ ਨੇ, 32 ਚੋਂ ਕਿੰਨੇ ਗੁਣ ਮਿਲੇ ਤੁਹਾਡੇ, ਵੀ ਇੰਨੇ ਗੁਣ ਮਿਲੇ ਤਾਂ ਉਹਨਾਂ ਦਾ ਵਿਆਹ ਕਾਮਯਾਬ ਹੋਊਗਾ, ਨਹੀਂ ਤਾਂ।
ਹਮ ਸੇਮ ਹੀ ਆਪਣੀ।
ਤੇ ਇਹਦੇ ਤੇ ਲੋਕ ਹੱਸ ਦਿੰਦੇ ਹੁੰਦੇ ਨੇ, ਕਈ ਜਿਹੜੇ ਸਾਇੰਟੀਫਿਕ ਲੋਕ ਜ਼ਿਆਦਾ ਹੁੰਦੇ ਨੇ ਹੱਸਦੇ ਨੇ ਵੀ ਇਹ ਤਾਂ ਪਖੰਡ ਖਾਨਾ ਹੈ, ਕੀ ਕੁਛ ਕਰੀ ਜਾਂਦੇ ਹੁੰਦੇ ਹੋ ਤੁਸੀਂ। ਪਰ ਇਹਨੂੰ ਆਪਾਂ ਜੋੜ ਸਕਦੇ ਹਾਂ ਇਹ ਸਾਇੰਸ ਦੇ ਨਾਲ ਵੀ,
ਯਾ,
ਹਾਂ
ਵੀ ਜਿਹੜੇ ਆਪਣੇ ਪੁਰਖੇ ਸੀਗੇ ਉਹਨਾਂ ਨੇ ਵੀ ਇਹ ਚੀਜ਼ਾਂ ਨੂੰ ਜਾਣਿਆ ਸੀਗਾ ਵੀ ਕੁਝ ਗੁਣ ਹੁੰਦੇ ਨੇ, ਤੁਹਾਡੇ ਬਚਪਨ ਤੋਂ ਹੀ ਗੁਣ ਹੁੰਦੇ ਨੇ, ਤੇ ਇਹ ਤੁਹਾਡੇ ਜਨਮ ਦੇ ਨਾਲ ਕਨੈਕਟਡ ਹੁੰਦੇ ਨੇ ਇਹ ਗੁਣ, ਵੀ ਤੁਸੀਂ ਕਿੱਥੇ ਜੰਮੇ ਹੋ, ਕਿਵੇਂ ਜੰਮੇ ਹੋ ਕਰਕੇ ਉਹਦੇ ਨਾਲ ਕਨੈਕਟਡ ਹੁੰਦੇ ਨੇ। ਤੇ ਇਹ ਡਾਇਰੈਕਟਲੀ ਰਿਲੇਟਡ ਹੈਗੀ ਹੈ ਇਹ MBTI theory ਦੇ ਨਾਲ, ਜੋ ਕਿ ਆਪਾਂ ਅੱਗੇ ਐਕਸਪਲੇਨ ਕਰਨ ਵਾਲੇ ਹਾਂ, ਹਨਾ?
ਕਹਿ ਲੋ ਕਿ ਐਸਟ੍ਰੋਲੋਜੀ ਐਂਡ Psychology ਦਾ ਮਿਕਸਚਰ ਕਰਕੇ, ਰਾਈਟ, ਸਾਰਾ ਕੁਝ ਇੱਕ ਤਰ੍ਹਾਂ ਨਾਲ ਰਿਲੇਟਡ ਆ, ਰਾਈਟ?
ਤਾਂ ਇਹਨੂੰ
ਤੇ ਹਾਂ।
ਹਾਂ, ਤੇ ਰਿਲੇਟਡ ਹੈ। ਤੇ ਇਹ ਸਟੇ ਟਿਊਨਡ ਰਹੋ ਸਾਰੇ, ਆਪਾਂ ਬਹੁਤ ਕੁਝ ਲਰਨ ਕਰਨ ਵਾਲੇ ਹਾਂ ਆਉਣ ਵਾਲੀ ਜਿਹੜੇ ਸਾਡੀ ਪੋਡਕਾਸਟ ਆਉਣਗੇ ਉਹਨਾਂ ਦੇ ਵਿੱਚ। ਅਸੀਂ ਚਾਹਾਂਗੇ ਜਿੰਨੀ ਕੋਸ਼ਿਸ਼ ਹੋ ਸਕੇ ਅਸੀਂ ਲੰਬੀਆਂ ਲੰਬੀਆਂ ਨਾ ਬਣਾਈਏ। ਅੱਜ ਦੀ ਵੀ ਥੋੜੀ ਲੰਬੀ ਹੋ ਗਈ, ਅਸੀਂ ਸੋਚਦੇ ਸੀ ਛੋਟੀ ਜਿਹੀ ਬਣਾਵਾਂਗੇ, ਤੇ ਆਪਾਂ ਗੱਲਾਂ ਹੀ ਇੰਨੀ ਐਕਸਾਈਟਿਡ ਹੋ ਕੇ ਕਰ ਰਹੇ ਸੀ ਆਪਾਂ ਕਿ ਲੰਬੀ ਹੋ ਗਈ ਥੋੜੀ ਜੀ, ਪਰ ਆਪਣਾ ਛੋਟੀ ਛੋਟੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਅਸੀਂ ਉਹਨੂੰ ਪ੍ਰੋਪਰਲੀ ਸਾਇੰਟੀਫਿਕ ਵੇ ਦੇ ਨਾਲ ਵੀ ਸਮਝਾ ਸਕੀਏ ਤੇ ਕਿਵੇਂ ਯੂਜ਼ਫੁਲ ਹੈ ਇਹ ਵੀ ਆਪਾਂ ਡਿਸਕਸ ਕਰਾਂਗੇ ਫਿਰ ਆਉਣ ਵਾਲੇ ਸੀਰੀਜ਼ ਦੇ ਵਿੱਚ।
ਸਭ ਤੋਂ ਵਧੀਆ ਮੈਨੂੰ ਇਹ ਲੱਗ ਰਿਹਾ ਕਿ ਕਿਸੇ ਵੀ ਪੇਰੈਂਟ ਆਪਣੇ ਬੱਚੇ ਨੂੰ ਛੋਟੇ ਹੁੰਦੇ ਹੀ ਦੇਖ ਸਕਦਾ ਉਹਦੀ ਆਦਤਾਂ ਤੋਂ ਕਿ ਉਹ ਕੀ ਵੱਡਾ ਹੋ ਕੇ ਬਣ ਸਕਦਾ, ਰਾਈਟ?
ਠੀਕ ਹੈ।
ਕਿੰਨਾ ਯੂਜ਼ਫੁਲ ਆ ਇਹ ਚੀਜ਼
ਹੂੰ
ਹੂੰ।
ਕਿ ਆਪਾਂ ਐਵੇਂ ਧੱਕਾ ਕਰਦੇ ਰਹਿੰਦੇ ਹਾਂ ਬੱਚਿਆਂ ਨੂੰ, ਆਹ ਪੜ੍ਹ ਲਓ, ਆਏ ਕਰ ਲਓ, ਇੱਧਰ ਕਰ ਲਓ, ਰਾਈਟ?
ਹੂੰ ਹੂੰ
ਤੇ ਫਿਰ ਜਿਹਦੀ ਤਾਂ ਬਿਲਕੁਲ ਲੱਗ ਜਾਂਦਾ ਏਮ ਤੇ ਜਿਹੜਾ ਤਾਂ ਉਹ ਤਾਂ ਬੱਚਾ ਕਰ ਲੈਂਦਾ ਕੁਛ, ਦੂਸਰੇ ਐਵੇਂ ਭਟਕਦੇ ਰਹਿ ਜਾਂਦੇ ਆ।
ਹੂੰ ਹੂੰ
ਤੇ ਇਹ ਪੇਰੈਂਟਸ ਲਈ ਬਹੁਤ ਯੂਜ਼ਫੁਲ ਆ।
ਹਾਂ, ਆਪਣੇ ਆਪ ਨੂੰ ਪੂਰੀ ਜ਼ਿੰਦਗੀ ਜਾਣਨ 'ਚ ਹੀ ਲਾ ਦਿੰਦੇ ਨੇ।
ਜਿਹੜੀ ਅਗਲੀ ਸੀਰੀਜ਼ ਆਉਣ ਵਾਲੀਆਂ ਜ਼ਰੂਰ ਸੁਣਨੀਆਂ ਚਾਹੀਦੀਆਂ ਪੇਰੈਂਟਸ ਨੂੰ ਤਾਂ।
ਹੂੰ। ਚਲੋ ਠੀਕ ਹੈ ਜੀ, ਫਿਰ ਆਪਾਂ ਲੈ ਕੇ ਆਉਂਦੇ ਹਾਂ ਨੈਕਸਟ ਐਪੀਸੋਡ ਤੋਂ ਡਿਟੇਲਸ।
ਠੀਕ ਹੈ ਜੀ, ਓਕੇ, ਬਾਏ।
ਠੀਕ ਹੈ ਜੀ, ਓਕੇ।
ਓਕੇ ਜੀ, ਓਕੇ।